ਕਾਫੀ ਪਾਸੇ ਜਿਹੜੀ ਹੈ ਉਹ ਇਹ ਵੀਡੀਓ ਹਟਵਾਈ ਹੈ ਤੇ ਜਿਹੜੇ ਅਕਾਊਂਟਸ ਨੇ ਪਾਈ ਹੋਈ ਸੀ, ਉਹਨਾਂ ਦੇ ਫਿਰ ਅਕਾਊਂਟਸ ਵੀ ਬੈਨ ਹੋਣੇ ਸ਼ੁਰੂ ਹੋ ਗਏ।
ਕੱਲ ਰਾਤ ਹੀ ਕੇਸ ਕ੍ਰੀਏਟ ਕਰਤੇ ਸੀਗੇ ਮੈਂ। ਕੇਸ ਕ੍ਰੀਏਟ ਹੋਣ ਤੋਂ ਬਾਅਦ ਮੈਂ ਇਹਨਾਂ ਦੇ ਉੱਤੇ ਕੀ ਕਹਿੰਦੇ ਆ ਵੀਰੇ, ਹੋਰ ਵੀ ਇੱਕ ਦੋ ਸਾਈਟਾਂ ਤੇ ਡਾਰਕ ਵੈਬ ਤੇ ਪਾ ਕੇ ਚੱਕ ਦੇਣੀ ਆ ਵੀਡੀਓ ਇਹ ਪਰਮਾਨੈਂਟ ਹੀ। ਹਾਂਜੀ, ਖਤਮ ਹੀ ਕਰ ਦੇਣੀ ਆ ਆਪਾਂ, ਜਾਣੀ ਨਾਮੋ ਨਿਸ਼ਾਨ ਮਿਟਾ ਦੇਣਾ ਵੀਰੇ, ਫਿਰ ਤੁਹਾਨੂੰ ਲੱਭਣੀਆਂ ਨਹੀਂ ਕਿਤੋਂ। ਹੁਣ ਤੱਕ ਵੀਰੇ, ਹੁਣ ਤੱਕ 30 ਤੋਂ 40% ਵੀਡੀਓ ਚੱਕੀਆਂ ਗਈਆਂ ਨੇ। ਡੀਐਮ ਕਰ ਜਾਂ ਕੁਝ ਵੀ ਕਹਤਾ, ਮੈਂ ਚੈਲੰਜ ਕਰਕੇ ਕਹਿੰਦਾ ਵੀਰੇ, ਉਹ ਕਮੈਂਟ ਤੁਸੀਂ ਸਕਰੀਨਸ਼ਾਟ ਲੈ ਲਿਓ, ਠੀਕ ਹੈ ਜੀ, ਉਹ ਆਈਡੀ 2 ਦਿਨਾਂ ਬਾਅਦ ਚੈੱਕ ਕਰ ਲਿਓ ਕਿੱਥੇ ਪਹੁੰਚੀ ਹੋਊਗੀ। ਮੈਂ ਕਹਿੰਦਾ ਜਿਹੜੇ ਬੰਦੇ ਵੀਡੀਓ ਸ਼ੇਅਰ ਕਰਦੇ ਨੇ, ਮੈਨੂੰ ਲਿੰਕ ਭੇਜਣ, ਮੈਂ ਉਹਨਾਂ ਦੇ ਅਕਾਊਂਟ ਹੀ ਸਸਪੈਂਡ ਕਰਾ ਦੂੰਗਾ।
ਇੱਥੇ ਤੱਕ ਕਿ ਕਿਹਾ ਤੁਹਾਨੂੰ ਡੀਐਮ ਦੇ ਵਿੱਚ ਭੇਜਾਂਗੇ, ਇੱਥੇ ਤੱਕ ਕਿ ਵੀਡੀਓ ਦੇ ਪੈਸੇ ਤੱਕ ਮੰਗੇ ਗਏ, ਲੋਕਾਂ ਕੋਲ ਪੈਸੇ ਮੰਗੇ ਗਏ ਤਾਂ ਕਿਹਾ ਗਿਆ ਵੀ ਤੁਹਾਨੂੰ ਵੀਡੀਓ ਜਿਹੜੀ ਆ ਅਸੀਂ ਭੇਜਾਂਗੇ।
ਇੰਸਟਾਗ੍ਰਾਮ 'ਤੇ ਵੀਡੀਓ ਸ਼ੇਅਰ ਕਰਦਾ ਜਾਂ ਕੋਈ ਸਨੈਪਚੈਟ 'ਤੇ ਭੇਜਦਾ ਜਾਂ ਕੋਈ ਕੁਝ ਵੀ ਕਰਦਾ, ਪੁਲਿਸ ਇਹਨੂੰ ਵਿਦਨ 1 ਜਾਂ 2 ਦਿਨਾਂ ਦੇ ਵਿੱਚ, 2 ਦਿਨ ਮੈਂ ਜ਼ਿਆਦਾ ਕਹਤਾ, 24 ਘੰਟੇ ਦੇ ਵਿੱਚ ਉਹ ਬੰਦੇ ਦਾ ਫੋਨ ਨੰਬਰ ਇੰਸਟਾਗ੍ਰਾਮ ਤੋਂ, ਉਹਦੀ ਮੇਲ ਆਈਡੀ, ਉਹਦੇ ਫੋਨ ਦਾ IMEI number, ਉਹਦਾ IP address, ਉਹ ਕਿਹੜੀ ਸਿਮ ਚਲਾਉਂਦਾ, ਸਾਰੀ ਡਿਟੇਲ ਆ ਜਿਹੜੀ ਪੁਲਿਸ ਨੂੰ ਜਦੀ ਮਿਲ ਜੂਗੀ। ਆਪਾਂ ਬੰਦਾ ਫੜਿਆ ਜੀ, ਇਹ ਵੀ ਬਹੁਤ ਆਪਣੇ ਆਪ ਨੂੰ ਸਮਝਦਾ ਸੀਗਾ ਵੀ ਮੈਂ ਬਹੁਤ, ਹਾਂ, ਕਹਿੰਦਾ ਮੈਂ ਕਰ ਦੂੰਗਾ, ਮੈਂ ਕਰ ਦੂੰਗਾ ਵੀਰੇ।
ਬੰਨੇ ਕਾ 30 ਮਾਰਕ ਧਮਕੀਆਂ ਦਿੰਦਾ ਹੈ।
ਧਮਕੀਆਂ ਵੀ ਦਿੰਦਾ ਸੀ, ਆਪਣੇ ਬੰਦਿਆਂ ਨੂੰ ਡਰਾਉਂਦਾ ਬਹੁਤ ਸੀ, ਕਹਿੰਦਾ ਤੇ ਤੇਰੇ ਕੋਲੇ ਮੇਰਾ ਨੰਬਰ ਨਹੀਂ ਹੈ। ਚਲੋ ਬੰਦਾ ਬਾਹਰਲਾ ਸੀਗਾ। ਤੇ ਆਹ ਦੇਖੋ ਵੀਰੇ, ਤੁਹਾਨੂੰ ਦਿਖਾਉਣਾ ਜੀ, ਆਹ ਲੋ ਆ ਗਿਆ। ਬਹੁਤ ਆਪਣੇ ਆਪ ਨੂੰ ਆਪਣੇ ਬੰਦੇ ਬਹੁਤ ਡਰੇ ਪਏ ਸੀਗੇ, ਕਹਿੰਦੇ ਯਾਰ ਇਹ ਬੰਦੇ ਦਾ ਹੱਲ ਕਰ, ਹੱਲ ਕਰ। ਮੈਂ ਹੁਣ ਤੁਹਾਨੂੰ ਦਿਖਾ ਸਕਦਾ ਵੀਰੇ, ਆਹ ਦੇਖੋ ਬੰਦੇ ਦੀ ਮੇਲ ਆਈਡੀ ਆ ਗਈ, ਆਹ ਬੰਦੇ ਦਾ ਇੰਸਟਾਗ੍ਰਾਮ ਅਕਾਊਂਟ ਸੀ, ਆਹ ਮੋਬਾਈਲ ਨੰਬਰ ਆ ਗਿਆ, ਆਹ ਉਹਦੀ ਸਾਰੀ ਡਿਟੇਲ ਆ ਗਈ। ਮੈਂ ਦਿਖਾ ਵੀ ਸਕਦਾ, ਹੁਣ ਤਾਂ ਆਪਾਂ ਨੂੰ ਕੋਈ ਡਰ ਹੈ ਨਹੀਂ ਕਿਸੇ ਚੀਜ਼ ਦਾ।
ਉੱਪਲ ਫਾਰਮ ਦੀ ਵੀਡੀਓ ਨੂੰ ਤੁਸੀਂ ਸ਼ੇਅਰ ਕੀਤਾ, ਗੁਰਮਨ ਦੀ ਵੀਡੀਓ ਨੂੰ ਤੁਸੀਂ ਸ਼ੇਅਰ ਕੀਤਾ, ਤਾਂ ਤੁਹਾਡੇ ਤੇ ਕਾਰਵਾਈ ਜਿਹੜੀ ਹੈ ਜ਼ਰੂਰ ਪੁਲਿਸ ਵੀ ਕਰ ਸਕਦੀ ਹੈ, ਤੁਹਾਡੇ ਅਕਾਊਂਟ ਵੀ ਬੰਦ ਹੋ ਸਕਦੇ ਆ। ਜਿਹੜੇ ਪਹਿਲਾਂ ਇੱਕ ਦੂਜੇ ਨੂੰ ਖੁਸ਼ ਹੋ ਕੇ ਵੀਡੀਓ ਭੇਜ ਰਹੇ ਸੀ, ਸਭ ਦੇ ਅਕਾਊਂਟ ਬੰਦ ਹੋ ਸਕਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਕੁੰਵਰਜੋਤ ਸਿੰਘ। ਆਪ ਸਭ ਨੂੰ ਪਤਾ ਵੀ ਇੱਕ ਧੀ ਦੀ ਵੀਡੀਓ ਬੜੀ ਜ਼ਿਆਦਾ ਵਾਇਰਲ ਹੋਈ, ਨਾਮ ਵੀ ਤੁਹਾਨੂੰ ਪਤਾ, ਉਸ ਦੀ ਆਈਡੀ ਵੀ ਤੁਹਾਨੂੰ ਪਤਾ, ਹੁਣ ਬਾਰ-ਬਾਰ ਦੱਸਣ ਦੀ ਮੈਨੂੰ ਲੱਗਦਾ ਲੋੜ ਨਹੀਂ ਹੈਗੀ। ਪਰ ਕੱਲ ਉਸ ਤੇ ਜਿਹੜਾ ਹੈ ਉਹ ਕਾਰਵਾਈ ਹੋਈ, ਪ੍ਰਸ਼ਾਸਨ ਨੇ ਕਾਰਵਾਈ ਕੀਤੀ। ਪ੍ਰਸ਼ਾਸਨ ਨੇ ਜਿੱਥੇ ਕਾਰਵਾਈ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਵੀ ਕੀਤੀ। ਦੋ ਵਿਅਕਤੀਆਂ ਤੇ ਕੰਪਲੇਂਟ ਜਿਹੜੀ ਆ ਉਹ ਦਰਜ ਕਰ ਦਿੱਤੀ ਗਈ, FIR ਦਰਜ ਹੋ ਗਈ ਆ ਅਤੇ ਉਸ ਤੋਂ ਬਾਅਦ ਦਰਜ ਹੋਣ ਤੋਂ ਬਾਅਦ ਪੁਲਿਸ ਨੇ ਇਹ ਗੱਲ ਕਹੀ ਸੀ ਵੀ ਹੁਣ ਜੇ ਕੋਈ ਵੀਡੀਓ ਸ਼ੇਅਰ ਕਰਦਾ ਤਾਂ ਉਸ ਤੇ ਵੀ ਕਾਰਵਾਈ ਹੋਏਗੀ। ਪਰ ਹੁਣ ਕੀ ਉਹ ਵੀਡੀਓਜ਼ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਪਈਆਂ ਰਹਿਣਗੀਆਂ ਕਿ ਇਸੇ ਤਰੀਕੇ ਨਾਲ ਉਹ ਚੱਲੀ ਜਾਣਗੀਆਂ? ਤਾਂ ਹੁਣ ਇਸ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਹਰਪ੍ਰੀਤ ਸਿੰਘ ਡਾਕਟਰ ਐਪਲ ਮੌਜੂਦ ਹੈ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਇਸ ਨੌਜਵਾਨ ਨੇ ਪਹਿਲਾਂ ਹੀ ਇਸ ਵੀਡੀਓ ਤੇ ਆਪ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹਨੇ ਵੱਖ-ਵੱਖ ਪਾਸੋਂ ਉਹ ਵੀਡੀਓਜ਼ ਨੂੰ ਡਿਲੀਟ ਕਰਨਾ ਸ਼ੁਰੂ ਕਰ ਦਿੱਤਾ। ਤਾਂ ਅੱਜ ਸਮਝਦੇ ਹਾਂ ਵੀ ਕਿਸ ਤਰੀਕੇ ਨਾਲ ਇਹ ਵੀਡੀਓਜ਼ ਜਿਹੜੀਆਂ ਨੇ ਉਹ ਡਿਲੀਟ ਹੋ ਸਕਦੀਆਂ। ਜੇ ਕੱਲ੍ਹ ਨੂੰ ਰੱਬ ਨਾ ਕਰੇ, ਮੈਂ ਪਹਿਲਾਂ ਹੀ ਕਹਿ ਰਿਹਾ ਰੱਬ ਨਾ ਕਰੇ, ਕਿਸੇ ਦੀ ਵੀ ਕੋਈ ਵੀਡੀਓ ਪੈਂਦੀ ਹੈ ਤਾਂ ਉਹ ਕਿਸ ਤਰੀਕੇ ਨਾਲ ਡਿਲੀਟ ਹੋ ਸਕਦੀ ਹੈ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਪਤਾ ਲੱਗ ਜਾਏਗੀ। ਤਾਂ ਮੈਂ ਕਹਾਂਗਾ ਅੰਤ ਤੱਕ ਇਸ ਵੀਡੀਓ ਦੇ ਵਿੱਚ ਬਣੇ ਰਹੀਓ, ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ। ਪਹਿਲਾਂ ਤਾਂ ਹਰਪ੍ਰੀਤ ਸਿੰਘ ਨਾਲ ਗੱਲਬਾਤ ਕਰਦੇ ਹਾਂ। ਕੇਸ ਬਾਰੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਜ਼ਰੂਰ, ਤੁਸੀਂ ਜੋ ਕੰਮ ਕੀਤਾ ਉਹ ਬੜਾ ਵਧੀਆ ਸ਼ਲਾਘਾਯੋਗ ਕੰਮ ਕੀਤਾ। ਤੇ ਇਹ ਵੀ ਦੱਸੋ ਵੀ ਤੁਹਾਨੂੰ ਇਸ ਦੇ ਬਾਰੇ ਪਤਾ ਲੱਗਿਆ ਤੇ ਤੁਸੀਂ ਕੰਮ ਇਹ ਕਦੋਂ ਤੋਂ ਕਰਨਾ ਸ਼ੁਰੂ ਕਰ ਦਿੱਤਾ ਅਤੇ ਕਿਸ ਤਰੀਕੇ ਨਾਲ ਕੋਈ ਵੀਡੀਓ ਕਿਸੇ ਦੀ ਵੀ ਵਾਇਰਲ ਹੁੰਦੀ ਹੈ ਤੇ ਅਸੀਂ ਉਹਨੂੰ ਰੋਕ ਸਕਦੇ ਹਾਂ?
ਵੈਸੇ ਤਾਂ ਜੀ ਜਿਹੜਾ ਇਹ ਕੇਸ ਹੋਇਆ ਬਹੁਤ ਮਾੜੀ ਗੱਲ ਹੈ ਇਹ, ਕਿਸੇ ਲਈ, ਕਿਸੇ ਦੀ ਪਰਸਨਲ ਲਾਈਫ 'ਚ ਇੱਦਾਂ ਕੋਈ ਪ੍ਰੋਬਲਮ ਜਾਂ ਇੰਟਰਫੇਅਰ ਕਰਨਾ ਬਹੁਤ ਵੱਡੀ ਗਲਤ ਗੱਲ ਹੈ ਇਹ। ਬਾਕੀ ਰਹਿ ਗਈ ਵੀਡੀਓ ਦੀ ਗੱਲ, ਮੇਰੇ ਕੋਲੇ ਇਹ ਕੱਲ੍ਹ ਆਇਆ ਜੀ ਰਿਪੋਰਟ ਮੈਨੂੰ ਆਪਣੇ ਸਾਹਿਬ ਨੇ ਇੱਕ, ਇਸ ਟਾਈਮ ਆਪਣੇ ਉਹ ਸ਼ਿਫਟਨ ਨੇ ਇੱਥੋਂ ਚੰਡੀਗੜ੍ਹ ਲੱਗੇ ਹੋਏ ਨੇ, ਉਹਨਾਂ ਦੀ ਮੈਨੂੰ ਐਮਰਜੈਂਸੀ ਕਾਲ ਆਈ ਵੀ ਕਹਿੰਦਾ ਹਰਪ੍ਰੀਤ ਵੀ ਤੂੰ ਅਗਰ ਕਿਸੇ ਕੁੜੀ ਦੀ ਹੈਲਪ ਕਰ ਸਕਦਾ ਤਾਂ ਕਹਿੰਦਾ ਯਾਰ ਆਹ ਕੰਮ ਕਰਾ, ਕਹਿੰਦਾ ਮੇਰੀਆਂ ਵੀ ਦੋ ਕੁੜੀਆਂ ਨੇ ਘਰੇ, ਕਹਿੰਦਾ ਮੈਨੂੰ ਖੁਦ ਨੂੰ ਬੜਾ ਹੋ ਰਿਹਾ ਵੀ ਸੋਸ਼ਲ ਮੀਡੀਆ 'ਤੇ ਸਾਰਾ ਦਿਨ ਹੀ ਤੁਸੀਂ ਦੇਖ ਰਹੇ ਹੋ ਵੀਰੇ, 2-3 ਦਿਨਾਂ ਤੋਂ ਬੜਾ ਚੱਲ ਰਿਹਾ ਇਹ। ਅਤੇ ਉਸ ਤੋਂ ਬਾਅਦ ਕੀ ਹੋਇਆ ਜੀ, ਸਰ ਨੇ ਮੈਨੂੰ ਕੁਛ ਕੁ ਲਿੰਕ ਭੇਜਤੇ ਵੀ ਇਹ ਇੱਦਾਂ ਇੱਦਾਂ ਕਰਕੇ ਵੀਡੀਓ ਨੇ, ਅਤੇ ਆਪਾਂ ਉਹ ਜਿਹੜੀ ਕੁੜੀ ਸੀ ਉਹਦੀ ਫੋਟੋ ਫੇਸ ਤੋਂ ਸਾਫ਼ ਫੋਟੋ ਇੱਕ ਕਲਿੱਕ ਕਰ ਲਈ। ਅਤੇ ਆਪਣੇ ਕੋਲੇ ਸਿਸਟਮ ਹੈਗਾ ਵਧੀਆ ਲੈਵਲ ਦਾ, 2-3 ਤਰੀਕਿਆਂ ਨਾਲ ਆਪਾਂ ਵੀਡੀਓ ਨੈੱਟ ਤੋਂ ਡਿਲੀਟ ਕਰਾ ਸਕਦੇ ਹਾਂ। ਉਹ ਫਿਰ ਵੀਡੀਓ ਜਿਹੜੀਆਂ ਉਹ ਟਰੈਵਲ ਨਹੀਂ ਹੋਣਗੀਆਂ, ਜਾਣੀ ਮੰਨ ਲਓ ਨਹੀਂ, ਜਿਵੇਂ ਆਪਣੀ ਪੈਨ ਡਰਾਈਵ ਦੇ ਵਿੱਚ ਨੇ ਉਹ ਟਰੈਵਲ ਹੋ ਜਾਣਗੀਆਂ, ਜਿਹੜੀਆਂ ਨੈੱਟ ਦੇ ਨੇ ਕੋਈ ਇੰਸਟਾ 'ਤੇ ਪਾਊਗਾ, ਕੋਈ ਫੇਸਬੁੱਕ 'ਤੇ ਪਾਊਗਾ, ਕੋਈ WhatsApp ਰਾਹੀਂ ਕਰੂਗਾ, ਜਦੋਂ AI ਨੇ ਉਹ ਵੀਡੀਓ ਡਿਟੈਕਟ ਕਰ ਲਈਆਂ ਤਾਂ ਉਹ ਜਿਹੜੀਆਂ ਵੀਡੀਓ ਆ ਆਟੋਮੈਟਿਕ ਹੀ ਰਿਮੂਵ ਹੋ ਜਾਣਗੀਆਂ।
ਹਾਂ, ਜਾਣੀਆਂ ਨਹੀਂ। ਇੱਕ ਇਹ ਵੀ ਗੱਲ ਆ ਵੀ ਕੱਲ੍ਹ ਪ੍ਰਸ਼ਾਸਨ ਵੱਲੋਂ ਵੀ ਗੱਲ ਕਹੀ ਗਈ, SSP ਵੱਲੋਂ ਇੱਕ ਗੱਲ ਕਹੀ ਗਈ, ਜੇ ਕੋਈ ਵੀਡੀਓ ਸ਼ੇਅਰ ਕਰਦਾ ਤਾਂ ਉਸ 'ਤੇ ਵੀ ਕਾਰਵਾਈ ਕਰਾਂਗੇ। ਤੇ ਇਹ ਜੇ ਕੋਈ ਇੰਸਟਾ ਤੇ ਫੇਸਬੁੱਕ ਤੇ ਇਸ ਨੂੰ ਸ਼ੇਅਰ ਕਰਦਾ ਤਾਂ ਉਹ ਬੰਦਾ ਟਰੇਸ ਹੋ ਸਕਦਾ, ਉਸ 'ਤੇ ਕਾਰਵਾਈ ਹੋ ਸਕਦੀ?
100% ਆਈ। ਅਗਰ ਕੋਈ ਇੰਸਟਾਗ੍ਰਾਮ 'ਤੇ ਵੀਡੀਓ ਸ਼ੇਅਰ ਕਰਦਾ ਜਾਂ ਕੋਈ ਸਨੈਪਚੈਟ 'ਤੇ ਭੇਜਦਾ ਜਾਂ ਕੋਈ ਕੁਛ ਵੀ ਕਰਦਾ, ਪੁਲਿਸ ਇਹਨੂੰ ਵਿਦਨ 1 ਜਾਂ 2 ਦਿਨਾਂ ਦੇ ਵਿੱਚ, 2 ਦਿਨ ਮੈਂ ਜ਼ਿਆਦਾ ਕਹਿ ਤਾ, 24 ਘੰਟੇ ਦੇ ਵਿੱਚ ਉਹ ਬੰਦਾ ਦਾ ਫੋਨ ਨੰਬਰ ਇੰਸਟਾਗ੍ਰਾਮ ਤੋਂ, ਉਹਦੀ ਮੇਲ ID, ਉਹਦੇ ਫੋਨ ਦਾ IMEI number, ਉਹਦਾ IP address, ਉਹ ਕਿਹੜੀ ਸਿਮ ਚਲਾਉਂਦਾ, ਸਾਰੀ ਡਿਟੇਲ ਆ ਜਿਹੜੀ ਪੁਲਿਸ ਨੂੰ ਜਦੀ ਮਿਲ ਜੂਗੀ।
ਜਿਹੜੇ ਨਹੀਂ ਹਟਦੇ ਪਏ ਫਿਰ ਉਹਨਾਂ ਨੂੰ ਸੁਧਰ ਜਾਣਾ ਚਾਹੀਦਾ ਹੁਣ ਵੀ, ਕਿਉਂਕਿ ਪਹਿਲੀ ਗੱਲ ਜਿਨ੍ਹਾਂ ਨੇ ਪਹਿਲਾਂ ਸ਼ੇਅਰ ਕੀਤੀ ਆ ਉਹਨਾਂ ਤੇ ਵੀ ਹੋ ਸਕਦੀ ਹੈ।
ਹਾਂਜੀ, ਮੈਂ ਤੁਹਾਨੂੰ ਵੀਰੇ ਦਾਅਵਾ ਕਰਦਾ, ਮੈਂ ਕਹਿੰਦਾ ਜਿਹੜੇ ਬੰਦੇ ਵੀਡੀਓ ਸ਼ੇਅਰ ਕਰਦੇ ਨੇ ਮੈਨੂੰ ਲਿੰਕ ਭੇਜਣ, ਮੈਂ ਉਹਨਾਂ ਦੇ ਅਕਾਊਂਟ ਹੀ ਸਸਪੈਂਡ ਕਰਾ ਦੂੰਗਾ।
ਅਕਾਊਂਟ ਬੰਦ ਕਰਾਓਗੇ ਸਾਰਾ?
ਹਾਂ, ਖਤਮ, ਇੰਸਟਾਗ੍ਰਾਮ ਉਹਦਾ ਅਕਾਊਂਟ ਖਤਮ ਕਰ ਦੂੰਗਾ ਜੀ।
ਠੀਕ ਹੈ, ਵੀ ਬੜੀ ਜ਼ਰੂਰ ਆਪਾਂ ਜਾਣਾਂਗੇ ਕਿੱਦਾਂ ਡਿਲੀਟ ਹੋਏਗੀ ਉਸ ਪਰ। ਮੈਨੂੰ ਇੱਕ ਬੜੀ ਗਲਤ ਗੱਲ ਲੱਗੀ ਵੀ ਇਸ ਕੁੜੀ ਦੇ ਆਪ ਮੂਹਰੇ ਆਉਣ ਤੋਂ ਪਹਿਲਾਂ ਲੋਕਾਂ ਨੇ ਹੱਦ, ਮੈਂ ਕਹਿੰਦਾ ਵੀ ਹੱਦੋਂ ਪਾਰ ਹੋ ਗਏ, ਲੋਕਾਂ ਨੇ ਸ਼ਰਮ ਹੀ ਲਾਤੀ, ਕਿੱਦਾਂ ਵੀਡੀਓ ਵਾਇਰਲ ਕੀਤੀ, ਇੱਥੇ ਤੱਕ ਕਿ ਕਿਹਾ ਤੁਹਾਨੂੰ DM ਦੇ ਵਿੱਚ ਭੇਜਾਂਗੇ, ਇੱਥੇ ਤੱਕ ਕਿ ਵੀਡੀਓ ਦੇ ਪੈਸੇ ਤੱਕ ਮੰਗੇ ਗਏ, ਲੋਕਾਂ ਕੋਲ ਪੈਸੇ ਮੰਗੇ ਗਏ ਤਾਂ ਕਿਹਾ ਗਿਆ ਵੀ ਤੁਹਾਨੂੰ ਵੀਡੀਓ ਜਿਹੜੀ ਆ ਅਸੀਂ ਭੇਜਾਂਗੇ। ਇਹ ਹਾਲਾਤ ਹੋ ਚੁੱਕੇ ਨੇ।
ਦੇਖੋ, ਅੱਜ ਕੱਲ੍ਹ ਤਾਂ 70 ਤੋਂ 90% ਤਾਂ ਵੀਰੇ ਪੈਸੇ ਪਿੱਛੇ ਹੀ ਨੇ। ਕਈਆਂ ਨੇ ਆਪਣਾ ਜਾਣ ਕੇ Subscribe ਬਟਨ ਲਿੱਤਾ ਹੋਇਆ ਵੀ Subscribe ਕਰੋ, ਅਸੀਂ ਤੁਹਾਨੂੰ ਦੇਵਾਂਗੇ। ਕਈ ਟੈਲੀਗ੍ਰਾਮ 'ਤੇ 500, 100, 200, ਮੇਰੇ ਕੋਲੇ ਵੀ ਟੈਲੀਗ੍ਰਾਮ 'ਤੇ ਮੈਂ ਗਰੁੱਪ ਆ ਜਿਹੜੇ ਬਲੋਕ ਕਰਾਏ ਨੇ, ਅਤੇ ਇੱਕ ਦੋ ਬੰਦੇ ਨੇ ਮੈਨੂੰ ਧਮਕੀਆਂ ਜਿਹੀਆਂ ਦਿੱਤੀਆਂ ਵੀ ਸਾਡੇ, ਮੈਂ ਕਿਹਾ ਵੀ ਜੇ ਤੇਰੇ ਘਰੇ ਕੀਤਾ ਫਿਰ ਤੈਨੂੰ ਪ੍ਰੋਬਲਮ ਆਊਗੀ। ਫਿਰ ਆਪਾਂ ਉਹਦੇ ਘਰੇ ਕੰਮ ਕਰਵਾ, ਆਪਾਂ ਜਾਣੀ ਇੱਕ ਇੱਦਾਂ ਦਾ ਲਿੰਕ ਉਹਨਾਂ ਨੂੰ ਸੈਂਡ ਕੀਤਾ ਜਿਹਦੇ ਨਾਲ ਉਹਨਾਂ ਦੀਆਂ ਕੋਈ ਸਿਸਟਮ ਇੱਦਾਂ ਦੇ ਹੋ ਗਏ ਕਿ ਜਿਨ੍ਹਾਂ ਨੇ ਉਹਨਾਂ ਨੂੰ ਸੈਂਡ ਕੀਤੀਆਂ ਉਹਨਾਂ ਦੇ ਵੀ ਅੱਗੇ ਗਏ ਬਲੋਕ, ਟੈਲੀਗ੍ਰਾਮ ਖਤਮ। ਉਹ ਜਿਹੜੀ ਇਹ ਵੀਡੀਓ ਹੁੰਦੀ ਹੈ ਨਾ ਵੀਰੇ, ਇਹ 'ਤੇ ਫੇਸ ਡਿਟੈਕਟਰ ਲੱਗ ਜਾਂਦਾ।
ਅੱਛਾ।
ਇਹਦਾ ਮਤਲਬ ਇਹ ਹੁੰਦਾ ਆਰਟੀਫਿਸ਼ਅਲ ਇੰਟੈਲੀਜੈਂਟ ਆ। ਇੱਕ ਸਾਈਟ ਆਪਣੇ ਕੋਲੇ, ਮੈਂ ਤੁਹਾਨੂੰ ਕੈਮਰੇ 'ਚ ਵੀ ਦਿਖਾਊਂਗਾ ਸਾਹਮਣੇ ਕਰਕੇ, ਤੁਸੀਂ ਖੁਦ ਵੀ ਕਰ ਸਕਦੇ ਹੋ। ਚਲੋ ਮੈਂ ਤਾਂ ਬਹੁਤ ਲੰਬਾ ਕੇਸ ਚਲਾਤਾ ਇਹ। ਉਹਦੇ ਉੱਤੇ ਕੀ ਹੁੰਦਾ ਵੀਰੇ, ਆਪਣੀਆਂ ਅੱਖਾਂ, ਜਿਵੇਂ ਆਪਣਾ ਆਈਫੋਨ ਫੇਸ ਲੌਕ ਓਪਨ ਕਰਦਾ, ਉਹਨੂੰ ਪਤਾ ਲੱਗ ਜਾਂਦਾ, ਦੂਜਾ ਕਰੂ ਨਹੀਂ ਕਰਦਾ, ਉੱਦਾਂ ਹੀ ਉਹ AI ਆ, ਉਹਦੇ ਵਿੱਚ ਇਹ ਜਿਹੜੀ ਇਮੇਜਿਸ ਆ ਉਹ ਦੋ ਤਿੰਨ ਤਰੀਕਿਆਂ ਨਾਲ ਜਨਰੇਟ ਹੋ ਜਾਂਦੀ ਆ।
ਅੱਛਾ।
ਉਹ AI ਕੀ ਕਰਦੀ ਹੈ ਜੀ, ਉਹਦਾ link TikTok, WhatsApp, Snapchat, Facebook, Instagram, ਜਿੰਨੀਆਂ ਵੀ ਫੋਰਨ ਸਾਈਟਾਂ ਨੇ ਸਾਰਿਆਂ ਨਾਲ ਆ। ਜਦੋਂ ਉਹ AI ਉਹ ਜਾਊਗੀ ਉਹਦੇ ਉੱਤੇ, ਉਹਨੇ ਦੇਖਣਾ ਵੀ ਇਹ ਅਕਾਊਂਟ ਨੇ ਆਹ ਵੀਡੀਓ ਪਾਈ ਹੋਈ ਆ, ਉਹਨੇ ਜਦੀ ਵੀਰੇ ਉਹ ਵੀਡੀਓ ਡਿਲੀਟ ਕਰ ਦੇਣੀ ਹੈ।
ਡਿਲੀਟ ਕਰ ਦਿਓ। ਚਲੋ ਹੁਣ ਤੁਸੀਂ ਸਮਝਾਓ ਵੀ ਕਿਸ ਤਰੀਕੇ ਨਾਲ ਇਹਨੂੰ ਡਿਲੀਟ ਕੀਤਾ ਜਾ ਸਕਦਾ, ਕਿਹੜੀ ਵੈਬਸਾਈਟ ਹੈ, ਕੋਈ ਆਮ ਬੰਦਾ ਵੀ ਇਹਨੂੰ ਕਰ ਸਕਦਾ ਕਿ ਨਹੀਂ ਕਰ ਸਕਦਾ? ਮੈਂ ਕਹਾਂਗਾ ਇੱਕ ਵਾਰ ਦਿਖਾ ਦਿਓ।
ਆਹ ਦੇਖੋ ਵੀਰੇ, ਇਹ ਇੱਕ ਸਾਈਟ ਹੈ ਜੀ, StopNCII, ਆਹ ਦੇਖੋ ਵੀਰੇ, ਠੀਕ ਹੈ ਜੀ, ਇਹ ਸਾਈਟ ਹੈ। ਕੁਛ ਨਹੀਂ ਕਰਨਾ ਵੀਰੇ ਇੱਥੇ, ਇਹ ਇੱਕ ਅਫੀਸ਼ੀਅਲ ਸਾਈਟ ਹੈ ਜੀ, ਇਹ ਪ੍ਰਾਈਵੇਟ ਬੰਦੇ ਨਾਲ ਬਣਾਈ ਹੋਈ ਸਾਈਟ ਸੀਗੀ, ਹੁਣ ਤਾਂ ਚਲੋ ਗੌਰਮੈਂਟ ਅਫੀਸ਼ੀਅਲ ਹੋ ਗਈ ਇਹ। ਕੁਛ ਨਹੀਂ ਕਰਨਾ ਆ, ਬਕਾਇਦਾ ਇਹਨਾਂ ਨੇ ਸਾਰਾ ਕੁਛ ਲਿਖਿਆ ਹੋਇਆ ਵੀ ਜੇ ਕੋਈ ਤੁਹਾਡੇ ਨਾਲ ਇੰਟੀਮੇਟ ਇਮੇਜਿਸ ਹੋ, ਦੇਖੋ ਤੂੰ ਪੜ੍ਹ ਹੀ ਲਿਓ ਵੀਰੇ ਤੁਸੀਂ, ਆਹ ਪੂਰੀ ਪ੍ਰੋਪਰ ਸਾਰੀ ਡਿਟੇਲ ਲਿਖੀ ਹੋਈ ਆ। ਆਹ ਦੇਖੋ, ਇਹਨਾਂ ਨੇ ਸਾਰਾ ਦੱਸਿਆ ਹੋਇਆ, ਇਹਨਾਂ ਦਾ ਪੂਰਾ ਸੇਫ ਐਂਡ ਸਿਕਿਉਰ ਪਲੇਟਫਾਰਮ ਆ, ਬਹੁਤ ਜ਼ਬਰਦਸਤ ਸਾਈਟ ਆ ਵੀਰੇ ਇਹ।
ਇੱਕ ਵਾਰੀ ਬੋਲ ਕੇ ਦੱਸ ਦਿਓ, ਲੋਕਾਂ ਨੂੰ ਸਮਝ ਆ ਜਾਏ।
ਆਹ ਦੇਖੋ ਜੀ, ਆਪਾਂ ਸਿਰਫ ਕੁਛ ਨਹੀਂ ਕਰਨਾ ਜੀ, ਆਹ ਦੇਖੋ ਵੀਰੇ, stopncii.org, ਠੀਕ ਹੈ ਜੀ, ORG ਦੀ ਸਾਈਟ ਆ ਇਹ।
ਸਾਈਟ ਦਾ ਨਾਮ .org।
ਕੁਛ ਨਹੀਂ ਕਰਨਾ ਵੀਰੇ, ਤੁਸੀਂ ਉਰੇ ਸਿਰਫ ਆਪਣਾ ਕੇਸ ਹੈ ਜਿਹੜਾ ਕ੍ਰੀਏਟ ਲਿਖਿਆ ਨਾ, ਕ੍ਰੀਏਟ your case, ਇਹ ਕੇਸ ਕ੍ਰੀਏਟ ਕਰਨਾ ਤੁਸੀਂ ਆਪਣਾ।
Create your case.
ਜੇ ਮੰਨ ਲਓ ਮੇਰੇ ਕੋਲੇ ਵੀ ਵੀਡੀਓ ਪਈਆਂ ਨੇ ਜਾਂ ਤੁਹਾਡੇ ਕੋਲੇ ਵੀ ਪਈਆਂ ਨੇ, ਜਾਂ ਕੋਈ ਆਪਾਂ ਨੂੰ ਬਲੈਕਮੇਲ ਕਰ ਰਿਹਾ ਜਾਂ ਕੋਈ ਉਹਦਾ ਵੀਰੇ ਬਸ ਐਗਰੀ ਕਰਕੇ ਸਾਰਾ ਕੁਝ ਪੁੱਛਦੇ ਆ ਵੀ ਤੁਸੀਂ ਕੀ ਹਿਸਾਬ ਕਿਤਾਬ ਤੁਹਾਡਾ, ਵੀ ਤੁਹਾਡੇ ਇੱਦਾਂ ਸਾਰੇ।
Under age ਹੋ ਕੇ ਕਿੱਦਾਂ?
ਹਾਂ, ਆਹ ਦੇਖੋ ਵੀਰੇ, ਆਹ ਦੇਖੋ ਵੀ ਪਬਲਿਕ ਪਲੇਸ ਪ੍ਰਾਈਵੇਟ, ਆਹ ਦੇਖੋ I am nude ਔਰ ਆਹ ਦੇਖੋ, ਹਾਂਜੀ, ਠੀਕ ਹੈ ਜੀ।
ਇੱਕ ਵਾਰੀ ਬੋਲ ਬੋਲ ਕੇ ਦੱਸ ਜਿਓ ਇਹਨੂੰ। we ਵੀ ਫੁੱਲੀ ਉੱਥੇ ਜਾਂ ਸੈਮੀ ਨਿਊਡ, ਇਹੋ ਜਿਹੀਆਂ ਫੋਟੋਜ਼ ਵਾਇਰਲ ਹੋਈਆਂ ਤਾਂ ਉਹ ਵੀ ਕੇਸ
ਆਹ ਦੇਖੋ ਵੀਰੇ, ਇਮੇਜਿਸ, ਵੀਡੀਓ, ਯੈਸ। ਤੇ ਉਸ ਤੋਂ ਬਾਅਦ ਵੀਰੇ ਸ਼ੇਅਰ
ਆਨਲਾਈਨ।
ਜੋ ਵੀ ਆ ਹਨਾ, ਸਾਰਾ ਕੁਝ ਵੀਰੇ ਸਿਲੈਕਟ ਕਰਨ ਤੋਂ ਬਾਅਦ ਇਹਨਾਂ ਨੇ ਵੀਡੀਓ ਮੰਗਣੀਆਂ ਨੇ ਕਿਹੜੀਆਂ ਨੇ,
ਅੱਛਾ, ਇਹਨਾਂ ਨੇ ਤੁਹਾਡੇ ਕੋਲ, ਜੇ ਤੁਹਾਡੇ ਕੋਲ ਵੀਡੀਓ ਹੈਗੀ ਹੈ, ਤੁਸੀਂ ਇਹ ਇੱਥੇ ਅਪਲੋਡ ਕਰ ਸਕਦੇ।
ਅਪਲੋਡ ਕਰ ਦਿਓ।
ਹੂੰ
ਉਸ ਤੋਂ ਬਾਅਦ ਵੀਰੇ ਅਪਲੋਡ ਹੋਣ ਤੋਂ ਬਾਅਦ ਇਹਨਾਂ ਦੀ ਇੱਕ ਅੱਗੇ ਹੋਰ ਓਪਨ ਹੋਊਗੀ ਸਾਰਾ ਕੁਝ।
ਹੂੰ
ਅੱਗੇ ਓਪਨ ਹੋਣ ਤੋਂ ਬਾਅਦ ਜੋ ਜੋ ਡਿਟੇਲ ਹੈ ਫਿਲ ਕਰੀ ਚੱਲੋ, ਠੀਕ ਹੈ ਜੀ। ਫਿਲ ਹੋਣ ਤੋਂ ਬਾਅਦ ਇਹਨਾਂ ਨੇ ਤੁਹਾਨੂੰ ਇੱਕ ਮੇਲ ਆਈਡੀ ਦੇ ਉੱਤੇ ਕੇਸ ਆਈਡੀ ਔਰ ਆਪਣਾ ਇੱਕ ਪਾਸਵਰਡ ਦੇ ਦੇਣਾ,
ਅੱਛਾ, case number and pin.
Pin, ਠੀਕ ਹੈ ਜੀ।
ਹੂੰ
ਇਹਦੇ ਵਿੱਚ ਕਈ ਵਾਰੀ ਕੀ ਹੁੰਦਾ, ਮੰਨ ਲਓ ਹੁਣ ਜਿਵੇਂ ਉਹ ਭੈਣ ਦੀਆਂ ਵੀਡੀਓ ਵਾਇਰਲ ਹੋਈਆਂ ਨੇ, ਠੀਕ ਹੈ ਜੀ, ਆਪਾਂ ਉੱਤੇ ਕੀ ਕਰ ਸਕਦੇ ਹਾਂ ਵੀਰੇ, ਇੱਕ FIR ਦੀ ਕਾਪੀ ਵੀ ਇਹਨਾਂ ਨੂੰ ਮੇਲ ਕਰ ਸਕਦੇ ਹਾਂ ਜੇ ਆਪਾਂ ਬੜੀ ਜਲਦੀ ਕੰਮ ਕਰਾਉਣਾ ਵੀ ਖਿੱਚਣਾ ਹੀ ਆ ਕੰਮ, ਠੀਕ ਹੈ ਜੀ।
ਹੂੰ ਅੱਛਾ। ਖਿੱਚਣਾ ਹੀ ਕੰਮ।
ਉਹ ਆਪਾਂ ਨੂੰ ਕਈ ਵਾਰੀ ਕੀ ਹੁੰਦਾ ਵੀਰੇ, ਮੈਂ ਵੀ ਬਹੁਤ ਡਿਲੀਟ ਕਰਾਉਂਦਾ, ਮੇਰੇ ਕੋਲ ਦੋ ਤਿੰਨ ਸਾਈਟਾਂ ਹੋਰ ਨੇ, ਇਹ ਤਾਂ ਚਲੋ ਗੌਰਮੈਂਟ ਅਫੀਸ਼ੀਅਲ ਆ, ਮੇਰੇ ਕੋਲ ਡਾਰਕ ਵੈਬ 'ਤੇ ਵੀ ਸਾਈਟਾਂ ਨੇ ਇੱਦਾਂ ਦੀਆਂ ਜਿੱਥੋਂ ਆਪਾਂ ਡਾਟਾ ਡਿਲੀਟ ਕਰਾ ਲਈਦਾ।
ਅੱਛਾ। ਹੂੰ
ਉਸ ਤੋਂ ਬਾਅਦ ਕੀ ਹੋਊਗਾ ਵੀਰੇ, ਇਹ ਜਿਹੜਾ ਕੇਸ ਆ ਇਹ ਚੱਲ ਪੈਣਾ ਵੀਰੇ ਵੀਡੀਓ ਦੇ ਉੱਤੇ, ਇਹਨਾਂ ਨੇ ਕੰਮ ਕਰਨ ਲੱਗ ਜਾਣਾ।
ਹੂੰ
ਇਹ ਕੀ ਕਰਦੇ ਆ ਵੀਰੇ, ਸਾਰੇ ਪਲੇਟਫਾਰਮ ਦਿੱਤੇ ਹੋਏ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੀਰੇ, ਆਹ ਲਓ, ਇਹਨਾਂ ਦੇ ਪਾਰਟਨਰ ਨੇ ਇਹ ਸਾਰੇ।
ਦਿਖਾਓ।
ਆਹ ਦੇਖੋ ਵੀਰੇ, ਇਹ ਇਹਨਾਂ ਦੇ ਪਾਰਟਨਰ ਨੇ ਇਹ, ਠੀਕ ਹੈ ਜੀ।
ਅੱਛਾ, Facebook, Google, Instagram,
Snapchat, Pinterest, TikTok, ਠੀਕ ਹੈ, X, WhatsApp, YouTube, ਇਹ ਪਾਰਟਨਰ ਨੇ।
Messenger, Snapchat, TikTok, WhatsApp,
ਇਹ ਕੀ ਕਰਦੇ ਆ ਵੀਰੇ?
LinkedIn ਤੇ ਵੀ ਜੇ ਪਈ ਹੋਏਗੀ, ਵੈਸੇ ਤਾਂ ਲਿੰਕਡਇਨ ਤੇ ਲੋਕੀ ਜੋਬ ਮੰਗਦੇ ਨੇ, ਜੇ ਉੱਥੇ ਵੀ ਪਿਆ ਹੋਏਗਾ ਕੁਝ ਤੇ ਉੱਥੋਂ ਵੀ ਹੋਏਗਾ।
ਹਾਂਜੀ, ਉੱਥੋਂ ਵੀ ਵੀਰੇ, ਇੰਸਟਾ, ਜਿੱਥੋਂ ਵੀ, ਇਹ ਇਹਨਾਂ ਦੇ ਪਾਰਟਨਰ ਨੇ।
ਹੂੰ
AI ਨੇ ਇਹਨਾਂ ਨੂੰ ਆਟੋਮੈਟਿਕ ਵੀਰੇ ਵੀਡੀਓ ਭੇਜ ਦੇਣੀ ਆ, ਠੀਕ ਹੈ ਜੀ।
ਅੱਛਾ। ਹੂੰ
ਉਸ ਤੋਂ ਬਾਅਦ ਜਿਹੜੇ ਪਲੇਟਫਾਰਮ 'ਤੇ ਵੀਡੀਓ ਪਈ ਹੋਈ, ਜੇ ਵੀਡੀਓ ਡਿਲੀਟ ਕਰ ਦੇਣ, 10, 15, 20, 50 ਵਾਰੀ ਡਿਲੀਟ ਕਰਨਗੇ। ਜੇ ਮੈਂ ਉਹ ਵੀਡੀਓ 100 ਵਾਰੀ ਸ਼ੇਅਰ ਕਰ ਰਿਹਾ ਕਿਸੇ ਨੂੰ, ਤਾਂ ਮੇਰਾ ਜਿਹੜਾ WhatsApp account ban ਹੈ, ਮੇਰਾ ਇੰਸਟਾ ਬੈਨ ਭਾਜੀ।
ਉਹ ਬੰਦ ਹੋ ਜਾਏਗਾ।
ਉਹਨੂੰ ਖੁਲ੍ਹਾਉਣ ਦਾ ਮੈਨੂੰ ਨਹੀਂ ਲੱਗਦਾ, ਮੇਰੇ ਤੋਂ ਨਹੀਂ ਖੁੱਲ੍ਹਦੇ ਭਾਜੀ ਬੈਨ ਅਕਾਊਂਟ।
ਅੱਛਾ, ਮਤਲਬ ਇੱਕ ਵਾਰੀ ਜੇ ਤੁਸੀਂ ਬੰਦ ਕਰਤੇ, ਉਹ ਤੁਹਾਡੇ ਕੋਲ ਵੀ ਨਹੀਂ ਖੁੱਲ੍ਹਣੇ।
ਹਾਂ, ਖਤਮ ਹੈ ਗੇਮ। ਕਈ ਵਾਰੀ ਨਹੀਂ ਨਹੀਂ ਭਾਜੀ, ਤੁਸੀਂ ਕਦੇ ਨੋਟ ਕਰਿਓ ਆਪਣੇ, ਤੁਹਾਡੇ ਨਾਲ ਵੀ ਕਦੇ ਲਾਈਫ 'ਚ ਜ਼ਰੂਰ ਘਟਨਾ ਹੋਈ ਹੋਊਗੀ। ਕਈ ਵਾਰੀ ਕੀ ਹੁੰਦਾ, ਤੁਹਾਨੂੰ ਕੋਈ ਫੋਨ ਆਉਂਦਾ, ਯਾਰ ਮੇਰੀ ਸਨੈਪਚੈਟ ਬੰਦ ਹੋ ਗਈ, ਉਹ ਬੰਦੇ ਨੇ ਮੈਨੂੰ ਇੱਕ ਫੋਟੋ ਭੇਜੀ ਸੀ,
ਹਾਂ, ਬੜੀ ਵਾਰੀ ਹੁੰਦਾ।
ਫੋਟੋ ਭੇਜੀ, ਸਨੈਪਚੈਟ ਬੰਦ ਹੋ ਗਈ।
ਫੋਲਡ ਫੋਲਡ ਫੋਲਡ।
ਉਹ ਵੀਰੇ ਉਹ ਸਾਰਾ ਕੰਮ ਉਹ ਜਿਹੜੀਆਂ ਫੋਟੋਆਂ ਨੇ ਉਹ AI ਨੇ ਡਿਟੈਕਟ ਕੀਤੀਆਂ ਹੋਈਆਂ।
ਹੂੰ
ਉਸ ਤੋਂ ਬਾਅਦ ਜਦੋਂ ਉਹਨੇ ਦੇਖ ਲਈ ਵੀ ਆਹ ਅਕਾਊਂਟ 'ਚ ਆ ਗਈ, ਉਹ ਅਕਾਊਂਟ ਖਤਮ ਹੈ ਵੀਰੇ।
ਇੱਕ ਵਾਰੀ ਮੈਨੂੰ ਯਾਦ ਹੈ ਵੀ ਛੋਟੇ ਹੁੰਦੇ ਆ ਨਾ, ਛੋਟੇ ਨਹੀਂ ਚਲੋ ਟੀਨੇਜ ਦੇ ਵਿੱਚ ਸੀਗੇ, ਵੀ ਕਿਸੇ ਨੇ ਨਾ ਸਾਨੂੰ ਫੋਟੋਸ ਭੇਜਣੀਆਂ ਸ਼ੁਰੂ ਕਰਤੀਆਂ।
ਉਹ ਬੱਚੇ ਦੀ,
ਉਹ ਬੱਚੇ ਬੀਚ ਤੇ ਨੇ, ਉਹ ਨਾਰਮਲ ਜੀ ਫੋਟੋ ਲੱਗਦੀ ਪਈ ਸੀ, ਪਰ ਉਹਦੇ ਪਿੱਛੇ ਕੁਝ ਗਲਤ ਸੀਗਾ ਉਸ ਵੀਡੀਓ ਦੇ।
ਹਾਂਜੀ,
ਤੇ ਉਹ ਫੋਟੋ ਕਿਸੇ ਨੇ ਭੇਜੀ ਤੇ ਉਹਨੇ ਕਿਹਾ ਵੀ ਇਹ ਫੋਟੋ ਮੈਨੂੰ ਫੇਸਬੁੱਕ ਤੇ ਭੇਜ।
ਹਾਂ,
ਹੁਣ ਸਾਨੂੰ ਥੋੜ੍ਹਾ ਜਿਹਾ ਟੈਕਨੀਕਲ ਪਹਿਲਾਂ ਨੌਲੇਜ ਸੀ, ਅਸੀਂ ਸਮਝ ਗਏ ਵੀ ਕੁਛ ਨਾ ਕੁਛ ਤਾਂ ਹੇਰ ਫੇਰ ਹੈ, ਵੀ ਕੁਛ ਨਾ ਕੁਛ ਤਾਂ ਗੜਬੜ ਹੈਗੀ ਹੈ।
ਗੜਬੜ ਹੈਗੀ ਹੈ ਜੀ,
ਤੇ ਸ਼ਾਇਦ ਮੇਰੇ ਕੋਲ ਅੱਜ ਵੀ ਉਹ ਮੈਸੇਜ ਪਿਆ ਹੋਊਗਾ ਵੀ ਕੁਛ ਨਾ ਕੁਛ ਗੜਬੜ ਹੈਗੀ ਆ, ਤੇ ਮੈਂ ਉਹਨੂੰ ਭੇਜਿਆ ਨਹੀਂ, ਮੇਰੇ ਨਾਲ ਦੇ ਦੋਸਤਾਂ ਨੇ ਭੇਜਤਾ। ਉਹੀ ਉਹਨਾਂ ਨੂੰ ਪਤਾ ਨਹੀਂ ਸੀ ਕੀ ਆ, ਉਹਨਾਂ ਦੇ 6-6 7-7 ਦਿਨ ਵਾਸਤੇ ਫੇਸਬੁੱਕ ਬੰਦ ਹੋ
ਬੰਦ ਹੋ। ਹਾਂ, ਉਹ ਚੀਜ਼ ਆ ਵੀਰੇ ਇਹਦੇ 'ਚ। ਚਲੋ ਹੁਣ ਤਾਂ AI ਨੇ ਇਹਦੇ ਉੱਤੇ ਬਹੁਤ ਵੱਡਾ ਕੰਮ ਕਰਤਾ। AI ਨੇ ਇਹਨੂੰ ਕੀ ਆ ਵੀਰੇ, ਇਹ ਸਾਈਟ ਆ ਜਿਹੜੀ ਮੇਰੇ ਵਰਗੇ ਕਿਸੇ ਪ੍ਰਾਈਵੇਟ ਮੁੰਡੇ ਨੇ ਬਣਾਈ ਸੀ, ਉਹ ਗੌਰਮੈਂਟ ਨੇ, ਆਪਣੀ ਇੰਡੀਅਨ ਗੌਰਮੈਂਟ ਨੇ ਇਹਨੂੰ ਹਾਇਰ ਕਰ ਲਿਆ।
ਹਾਇਰ ਕਰ ਲਿਆ
ਉਸ ਤੋਂ ਬਾਅਦ ਉਹ ਗੌਰਮੈਂਟ ਦੇ ਨਾਲ ਇਹੋ ਜਿਹਾ ਵੀਰੇ ਉਹਨੇ ਕੰਮ ਕੀਤਾ। ਮੇਰੇ ਹਿਸਾਬ ਨਾਲ ਵੀਰੇ ਇਹ ਸਾਈਟ ਦੇ ਉੱਤੇ ਡੇਲੀ ਪਤਾ ਨਹੀਂ ਕਿੰਨੇ ਕੇਸ ਆਉਂਦੇ ਆ। ਤੇ ਅੱਛਾ, ਜਿਹੜਾ ਕੇਸ ਆ ਵੀਰੇ, ਜਿਹੜਾ ਕੇਸ ਨੰਬਰ ਆਉਂਦਾ, ਉਹ ਬਕਾਇਦਾ ਦੱਸੂਗਾ ਵੀ ਤੁਹਾਡੀ ਇੰਨੇ ਪਲੇਟਫਾਰਮ ਤੋਂ ਅਸੀਂ ਆਹ ਵੀਡੀਓ ਚੱਕ ਦਿੰਦੇ ਆ ਲਾਈਫ ਟਾਈਮ ਲਈ।
Life time. ਇਹ ਤੁਸੀਂ ਇਸ ਕੇਸ ਦੇ ਵਿੱਚ ਗੱਲ ਕਰ ਰਹੇ ਹੋ ਵੀ ਤੁਸੀਂ ਕਾਫੀ ਪਾਸੇ ਜਿਹੜੀ ਆ ਉਹ ਇਹ ਵੀਡੀਓ ਹਟਵਾਈ ਹੈ, ਤੇ ਜਿਹੜੇ ਅਕਾਊਂਟਸ ਨੇ ਪਾਈ ਹੋਈ ਸੀ ਉਹਨਾਂ ਦੇ ਫਿਰ ਅਕਾਊਂਟਸ ਵੀ ਬੈਨ ਹੋਣੇ ਸ਼ੁਰੂ ਹੋ ਜਾਣਗੇ
ਹਾਂਜੀ, ਦੇਖੋ ਜੇ ਉਹ ਵਾਰ-ਵਾਰ ਸ਼ੇਅਰ ਕਰੀ ਜਾਣਗੇ ਬੈਨ ਵੀਰੇ।
ਤੇ ਬੈਨ।
ਜਦੋਂ AI ਨੇ ਬਾਹਲਾ ਡਿਟੈਕਟ, AI ਨੇ ਡਿਟੈਕਟ ਕਰਨੀ ਆ ਵੀਡੀਓ ਡਿਲੀਟ ਦੀ, ਜਦੋਂ ਅਕਾਊਂਟ ਉਹਨਾਂ ਨੂੰ ਪਤਾ ਲੱਗਿਆ ਸਨੈਪਚੈਟ ਨੂੰ ਬਈ ਇਹ ਵਾਰ-ਵਾਰ ਇਹਨਾਂ ਦੀਆਂ ਜਾਂ ਫੇਸਬੁੱਕ ਨੇ ਇੰਸਟਾ ਕਿਉਂ ਡਿਲੀਟ ਹੋ ਰਹੀਆਂ ਵੀਡੀਓ, ਜਦੋਂ ਅਕਾਊਂਟ ਦਾ ਮੁਆਇਨਾ ਕਰਨਗੇ ਉਹਨਾਂ ਨੇ ਬੈਨ ਕਰ ਦੇਣਾ ਜੀ।
ਆ ਸੁਣ ਲਓ ਵੀ ਜੇ ਤੁਸੀਂ ਆ ਵੀਡੀਓ ਨੂੰ ਸ਼ੇਅਰ ਕੀਤਾ, ਬੜਾ ਉਸ 'ਤੇ ਟਾਈਟਲ ਲਿਖਿਆ, ਤੁਸੀਂ ਉੱਪਲ ਫਾਰਮ ਦੀ ਵੀਡੀਓ ਨੂੰ ਤੁਸੀਂ ਸ਼ੇਅਰ ਕੀਤਾ, ਗੁਰਮਨ ਦੀ ਵੀਡੀਓ ਨੂੰ ਤੁਸੀਂ ਸ਼ੇਅਰ ਕੀਤਾ, ਤਾਂ ਤੁਹਾਡੇ ਤੇ ਕਾਰਵਾਈ ਜਿਹੜੀ ਹੈ ਜ਼ਰੂਰ ਪੁਲਿਸ ਵੀ ਕਰ ਸਕਦੀ ਹੈ, ਤੁਹਾਡੇ ਅਕਾਊਂਟ ਵੀ ਬੰਦ ਹੋ ਸਕਦੇ ਆ। ਜਿਹੜੇ ਪਹਿਲਾਂ ਬੜੇ ਇੱਕ ਦੂਜੇ ਨੂੰ ਖੁਸ਼ ਹੋ ਕੇ ਵੀਡੀਓ ਭੇਜ ਰਹੇ ਸੀ, ਸਭ ਦੇ ਅਕਾਊਂਟ ਬੰਦ ਹੋ ਸਕਦੇ ਨੇ। ਤਾਂ ਇਹ ਨਾ ਹੋਵੇ ਤੁਸੀਂ ਹੁਣ ਵੀ ਵੀਡੀਓ ਇੱਕ ਦੂਜੇ ਨੂੰ ਸ਼ੇਅਰ ਕਰੀ ਚੱਲੋ। ਤੇ ਇੱਕ ਮੈਨੂੰ ਦੱਸ ਸਕਦੇ ਹੋ ਵੀ ਤੁਸੀਂ ਇਸ ਤੇ ਸਵੇਰ, ਮੇਰੇ ਖਿਆਲ ਅੱਜ ਸਵੇਰ ਦੇ ਲੱਗੇ ਹੋਏ ਹੋ,
ਮੈਂ ਅੱਜ ਕੱਲ੍ਹ ਤੋਂ ਹੀ, ਕੱਲ੍ਹ ਰਾਤ ਹੀ ਕੇਸ ਕ੍ਰੀਏਟ ਕਰਤੇ ਸੀਗੇ ਮੈਂ, ਅਤੇ ਕੇਸ ਕ੍ਰੀਏਟ ਹੋਣ ਤੋਂ ਬਾਅਦ ਮੈਂ ਇਹਨਾਂ ਦੇ ਉੱਤੇ ਕੀ ਕਹਿੰਦੇ ਆ ਵੀਰੇ, ਹੋਰ ਵੀ ਇੱਕ ਦੋ ਸਾਈਟਾਂ 'ਤੇ ਡਾਰਕ ਵੈਬ 'ਤੇ ਪਾ ਕੇ ਚੱਕ ਦੇਣੀ ਆ ਵੀਡੀਓ ਇਹ ਪਰਮਾਨੈਂਟ ਹੀ।
ਖਤਮ ਕਰ
ਹਾਂਜੀ, ਖਤਮ ਹੀ ਕਰ ਦੇਣੀ ਆ ਆਪਾਂ, ਜਾਣੀ ਨਾਮੋ ਨਿਸ਼ਾਨ ਮਿਟਾ ਦੇਣਾ ਵੀਰੇ, ਫਿਰ ਤੁਹਾਨੂੰ ਲੱਭਣੀਆਂ ਨਹੀਂ ਕਿਤੋਂ। ਹਾਂ, ਨਾ ਨਾ, ਜੇ ਪੈਨ ਡਰਾਈਵ 'ਚ ਹੋਈਆਂ, ਡਾਟਾ ਟਰੈਵਲ ਹੋਊਗਾ ਉਹਨਾਂ ਚੀਜ਼ਾਂ ਨਾਲ ਜਿਨ੍ਹਾਂ ਨਾਲ ਨੈੱਟ ਨਹੀਂ ਕਨੈਕਟ ਹੋਊਗਾ।
ਇਹ ਵੀਡੀਓ।
ਜੇ ਨੈੱਟ ਕਨੈਕਟਡ ਆ ਵੀਰੇ, ਉਹ ਵੀਡੀਓ ਨਾਲ ਨੈੱਟ ਕਨੈਕਟਡ ਆ, ਤੁਸੀਂ ਟਰੈਵਲ ਕਰ ਰਹੇ ਹੋ, ਉਹਨੂੰ ਸ਼ੇਅਰ ਕਰ ਰਹੇ ਹੋ, ਫਿਰ ਉਹ ਵੀਡੀਓ ਜਿਹੜੀਆਂ ਉਹ ਡਿਲੀਟ।
ਤੁਸੀਂ ਜਿਹੜਾ ਕੇਸ ਕ੍ਰੀਏਟ ਕੀਤਾ ਉਹ ਦਿਖਾ ਸਕਦੇ ਹੋ?
ਹਾਂਜੀ, ਮੇਰਾ ਵੀਰੇ ਇਹਦਾ ਕੇਸ ਆ ਕ੍ਰੀਏਟ ਕੀਤਾ ਹੋਇਆ ਜੀ, ਉਹ ਮੇਲ ID ਫਿਰ ਆਪਾਂ ਸਾਹਿਬ ਦੀ ਪਾਈ ਹੋਈ ਆ, ਉਹ ਫਿਰ ਸਾਹਿਬ ਨੂੰ ਵੀ ਥੋੜ੍ਹਾ ਜਿਹਾ ਕਨਫਰਮ ਕਰਾਉਣਾ ਸੀ ਵੀ ਮੈਂ ਕੰਮ ਕਰ ਚੁੱਕਿਆ, ਅਤੇ ਉਹ ਸਾਰਾ ਸਾਹਿਬ ਨਾਲ ਆਪਣਾ ਡਿਸਕਸ ਚੱਲ ਰਿਹਾ।
ਹਾਂ ਠੀਕ ਹੈ, ਹਾਂ
ਬਾਕੀ ਜਿਹੜੀ ਤੁਸੀਂ ਕਹਿੰਦੇ ਹੋ ਬਈ ਇੰਸਟਾਗ੍ਰਾਮ ਵਾਲੇ ਬੰਦੇ ਕਿਵੇਂ ਫੜੇ ਜਾਂਦੇ, ਉਹਨਾਂ ਦੀ ਇਨਫੋਰਮੇਸ਼ਨ ਕਿਵੇਂ ਆ ਜਾਂਦੀ ਆ, ਤੁਹਾਨੂੰ ਮੋਬਾਇਲ 'ਤੇ ਵੀ ਦਿਖਾ ਦਿੰਦਾ। ਆਹ ਦੇਖੋ, ਆਹ ਦੇਖੋ ਵੀਰੇ, ਇਹ ਆਪਾਂ ਬੰਦਾ ਫੜਿਆ ਜੀ।
ਆਹ ਦੇਖੋ, ਇਹ
ਇਹ ਵੀ ਬਹੁਤ ਆਪਣੇ ਆਪ ਨੂੰ ਸਮਝਦਾ ਸੀਗਾ ਵੀ ਮੈਂ ਬਹੁਤ, ਹਾਂ, ਕਹਿੰਦਾ ਮੈਂ ਕਰ ਦੂੰਗਾ, ਮੈਂ ਕਰ ਦੂੰਗਾ ਵੀਰੇ।
ਫੰਨੇ ਖਾਂ 30 ਮਾਰ ਖਾਂ ਧਮਕੀਆਂ ਦਿੰਦਾ ਸੀ।
ਧਮਕੀਆਂ ਵੀ ਦਿੰਦਾ ਸੀ, ਆਪਣੇ ਬੰਦਿਆਂ ਨੂੰ ਡਰਾਉਂਦਾ ਬਹੁਤ ਸੀ, ਕਹਿੰਦਾ ਤੇ ਤੇਰੇ ਕੋਲੇ ਮੇਰਾ ਨੰਬਰ ਨਹੀਂ ਹੈ। ਚਲੋ ਬੰਦਾ ਬਾਹਰਲਾ ਸੀਗਾ। ਤੇ ਆਹ ਦੇਖੋ ਵੀਰੇ, ਤੁਹਾਨੂੰ ਦਿਖਾਉਣਾ ਜੀ, ਆਹ ਲੋ ਆ ਗਿਆ। ਬਹੁਤ ਆਪਣੇ ਆਪ ਨੂੰ ਆਪਣੇ ਬੰਦੇ ਬਹੁਤ ਡਰੇ ਪਏ ਸੀਗੇ, ਕਹਿੰਦੇ ਯਾਰ ਇਹ ਬੰਦੇ ਦਾ ਹੱਲ ਕਰ, ਹੱਲ ਕਰ। ਤੇ ਮੈਂ ਹੁਣ ਤੁਹਾਨੂੰ ਦਿਖਾ ਸਕਦਾ ਵੀਰੇ, ਆਹ ਦੇਖੋ ਬੰਦੇ ਦੀ ਮੇਲ ਆਈਡੀ ਹੈਗੀ, ਆਹ ਬੰਦੇ ਦਾ ਇੰਸਟਾਗ੍ਰਾਮ ਅਕਾਊਂਟ ਸੀ, ਆਹ ਮੋਬਾਈਲ ਨੰਬਰ ਆ ਗਿਆ, ਆਹ ਉਹਦੀ ਸਾਰੀ ਡਿਟੇਲ ਆ ਗਈ। ਮੈਂ ਦਿਖਾ ਵੀ ਸਕਦਾ, ਹੁਣ ਤਾਂ ਆਪਾਂ ਨੂੰ ਕੋਈ ਡਰ ਹੈ ਨਹੀਂ ਕਿਸੇ ਚੀਜ਼ ਦਾ। ਆਹ ਲਓ ਜੀ, ਆਹ ਦੇਖੋ, ਇਹ ਸਾਰੀ ਜਿਹੜੀ ਵੈਰੀਫਾਈਡ ਆ, ਸਾਰੀ ਡਿਟੇਲ ਆਪਣੇ ਕੋਲੇ ਆ ਜਾਂਦੀ ਹੈ ਜੀ ਇਹ।
ਤੇ ਫਿਰ ਉਸ ਤੋਂ ਬਾਅਦ ਕਾਰਵਾਈ।
ਉਸ ਤੋਂ ਬਾਅਦ ਫਿਰ ਆ ਜਾ ਤੂੰ ਥੱਲੇ ਭਰਾਵਾ, ਹੁਣ ਜੇ ਤੂੰ ਸਾਨੂੰ ਧਮਕਾ ਰਿਹਾ ਸੀ ਵੀ ਫਿਰ ਗਲਤ ਗੱਲ ਹੋ ਜਾਂਦੀ ਨਾ ਵੀਰੇ, ਇੱਦਾਂ ਕਿਸੇ ਦਾ ਕਰਨਾ ਵੀ ਜਣੀ।
ਤੇ ਆਹ ਤੁਸੀਂ ਦਿਖਾ ਰਹੇ ਹੋ ਇਹ ਕੇਸ ਦੇ, ਜਿਵੇਂ ਆਹ ਕੇਸ 'ਚ ਹੋਇਆ ਉਵੇਂ ਗੁਰਮਨ ਵਾਲੇ ਕੇਸ 'ਚ ਵੀ ਹੋ ਸਕਦਾ। ਨਾਲੇ ਇਹਦੇ ਵਿੱਚ ਤਾਂ ਬੜੇ ਨਿਕਲਣਗੇ, ਬੜਿਆਂ ਦੇ ਕਾਰਵਾਈ।
ਬੜੇ ਹਾਂ ਵੀਰੇ ਹੋਣਗੀਆਂ ਕਾਰਵਾਈਆਂ। ਮੈਂ ਤਾਂ ਖੁਦ ਮੈਂ ਕਹਿੰਦਾ ਮੈਨੂੰ 25-30 ਆਉਣ, ਮੈਂ ਪੁਲਿਸ ਨੂੰ ਦੱਸੂ ਇਹਨੇ ਸ਼ੇਅਰ ਕੀਤੀ ਆ,
ਅੱਛਾ, ਜਿੱਥੋਂ ਜਿੱਥੋਂ ਤੁਹਾਨੂੰ ਪਤਾ ਲੱਗੇ, ਜਿੱਥੋਂ ਜਿੱਥੋਂ ਤੁਹਾਨੂੰ ਆਏਗੇ ਡਿਟੇਲ, ਤੁਸੀਂ ਸਾਰੇ ਪੁਲਿਸ ਨੂੰ ਦਿਓ।
ਪੁਲਿਸ ਨੂੰ ਦੇ ਦੂੰਗਾ ਵੀਰੇ। ਮੇਰਾ ਕੀ ਹੈ ਵੀਰੇ, ਮੈਂ ਤਾਂ ਕੀ ਕਰਨਾ, ਮੈਂ ਤਾਂ ਚੱਕ ਕੇ ਉਹਨਾਂ ਨੂੰ ਲਿੰਕ ਹੀ ਸ਼ੇਅਰ ਕਰਨੇ ਆ। ਬਾਕੀ ਜਿਹਨੇ ਲਿੰਕ ਸ਼ੇਅਰ ਕੀਤੇ ਜਾਂ ਵੱਧ ਤੋਂ ਵੱਧ ਕੀ ਪੁਲਿਸ ਮੇਰੇ ਤੋਂ ਡਿਟੇਲ ਲੈ ਲੂਗੀ, ਉਹ ਆਪਣੇ ਲਈ ਵੀਰੇ ਵੱਧ ਤੋਂ ਵੱਧ 10-15 ਮਿੰਟ 'ਚ ਘੰਟੇ 'ਚ ਡਿਟੇਲ ਕੱਢ ਦਾਂਗੇ ਆਪਾਂ।
ਭਾਵੇਂ ਦੁਨੀਆ 'ਚ ਕਿੱਥੇ ਵੀ ਬੈਠਾ ਕੋਈ
ਵੀਰੇ ਭਾਵੇਂ ਆਹ ਨੰਬਰ ਹੀ ਦੇਖ ਲਓ ਕਿਹੜੀ ਕੰਟਰੀ ਦਾ ਸੀ, ਫੇਰ ਵੀਰੇ ਕਿੱਥੇ ਬੈਠਾ ਹੀ ਬੰਦਾ।
ਤਾਂ ਬਾਹਰ ਦਾ
ਇਹ ਵਹਿਮ ਆ ਵੀਰੇ ਆਪਣੇ ਪੰਜਾਬੀ ਆਪਣੇ ਨਾ ਬੜੀ ਛੇਤੀ ਗਲਤ ਆ। ਹੁਣ ਮੈਂ ਜਿਹੜੀ ਤੁਹਾਡੇ ਨਾਲ ਵੀਡੀਓ ਕਰ ਰਿਹਾ ਨਾ, ਇੱਥੇ 100 ਬੰਦੇ ਨੇ ਗਲਤੀ ਕਮੈਂਟ ਕਰਨਾ, ਠੀਕ ਹੈ ਜੀ। ਹੁਣ ਉਹਨਾਂ ਨੂੰ ਫਿਰ ਜਦੋਂ ਵੀਰੇ ਤਾਰੇ ਦਿਖਾਏ, ਫਿਰ ਚੀਕਾਂ ਮਾਰਦੇ ਆ, ਤੂੰ ਸਾਡੇ ਨਾਲ ਆਹ ਕਰਤਾ ਯਾਰ, ਤੂੰ ਆਹ ਕਰਤਾ, ਤੂੰ ਆਹ ਕਰਤਾ। ਇਹ ਅਸਲ ਦੇ ਵਿੱਚ ਗੱਲ ਪਤਾ ਕੀ ਹੈ ਜੀ, ਲੋਕੀ ਲਾਈਟਲੀ ਲੈ ਜਾਂਦੇ ਆ ਤੇ ਬਾਅਦ ਵਿੱਚ ਜਦੋਂ ਪੁਲਿਸ ਚੱਕ ਕੇ ਲੈ ਕੇ ਆਉਂਦੀ ਆ, ਫਿਰ ਕਹਿਣਗੇ ਜੀ ਇਹ ਤਾਂ ਬੰਦਾ ਹੀ ਬੜਾ ਭੋਲਾ ਸੀਗਾ ਜੀ, ਆਹ ਧੱਕਾ ਹੋ ਗਿਆ ਜੀ।
ਲਾਈਟ ਵੀ ਲੈ ਧੱਕਾ ਹੋ ਗਿਆ।
ਫਿਰ ਸਰਪੰਚ ਪਿੱਛੇ ਆ ਜਾਣਗੇ, ਫਿਰ ਉਹ ਇਹ ਗਲਤ ਗੱਲ ਆ ਵੀਰੇ। ਬੜੇ ਮੁੰਡੇ ਤੁਸੀਂ ਵੀ ਪੜ੍ਹੀਆਂ ਨੇ ਪੋਸਟਾਂ ਥੱਲੇ, ਲੋਕੀ ਇੱਕ ਦੂਜੇ ਨੂੰ ਮੈਸੇਜ ਕਰੀ ਜਾਂਦੇ ਆ, ਮੈਨੂੰ ਭੇਜ ਦੇ, ਮੈਨੂੰ ਭੇਜ ਦੇ, ਮੈਨੂੰ ਕਰਦੇ।
ਲੋਕੀ ਇੰਨੇ ਬੇਸ਼ਰਮ ਨੇ, ਸਾਡੇ ਚੈਨਲ ਤੇ ਜੇ ਵੀਡੀਓ ਚੱਲੀ ਹੈ ਨਾ ਤਾਂ ਲੋਕੀ, ਮੈਂ ਕਹਿੰਦਾ 100% ਚੰਗਾ ਕਹਿੰਦੇ, 100% ਨਹੀਂ, 99.9% ਚੰਗਾ ਕਹਿੰਦੇ ਪਏ ਆ। ਤੇ ਜਦੋਂ ਸਾਡੀ ਵੀਡੀਓ ਕਿਸੇ ਹੋਰ ਚੈਨਲਾਂ ਤੇ ਪਈਆਂ, ਕਿਸੇ ਹੋਰ ਪੇਜਾਂ ਨੇ ਪਾਈਆਂ ਨਾ, ਉੱਥੇ ਕਈ ਲਿਖੀ ਜਾਂਦੇ ਨੇ ਇੱਕ ਦੋ ਬੰਦੇ, ਸਾਡੇ ਕੋਲ ਪਈ ਹੈ ਵੀਡੀਓ। ਇਹੋ ਜਿਹੇ ਬੇਸ਼ਰਮ ਲੋਕ ਨੇ।
ਦੇਖੋ ਜਦੋਂ ਇਹ ਕੇਸ ਹੋਇਆ ਨਾ, ਹੁਣ ਤੱਕ ਵੀਰੇ, ਹੁਣ ਤੱਕ 30 ਤੋਂ 40% ਵੀਡੀਓ ਚੱਕੀਆਂ ਗਈਆਂ ਨੇ, ਹੁਣ ਤੱਕ ਚੱਕੀਆਂ ਗਈਆਂ ਨੇ ਵੀਡੀਓ। ਜਦੋਂ ਇਹ ਕੇਸ ਹੋਇਆ, ਲੋਕਾਂ ਨੂੰ ਕੀ ਹੋਇਆ, ਉਹ ਵਿਚਾਰੀ ਗੁੜੀਆ ਕੈਮਰੇ ਮੂਹਰੇ ਆ ਗਈ। ਚਲੋ ਆਪਾਂ ਤਾਂ ਭੈਣ ਕਹਿ ਕੇ ਉਹਨੂੰ ਸੰਬੋਧਨ ਕਰਨੇ ਆ, ਆਪਣੀ ਭੈਣ ਕੈਮਰੇ ਮੂਹਰੇ ਆ ਗਈ ਵੀਰੇ, ਠੀਕ ਹੈ ਜੀ। ਲੋਕਾਂ ਨੂੰ ਹੋਰ ਹੀ ਜ਼ਿਆਦਾ ਹੋ ਗਿਆ, ਕਿਉਂਕਿ ਉਹ ਲੋਕਾਂ ਦਾ ਹੁੰਦਾ ਬਈ ਕਿਤੋਂ ਨਾ ਕਿਤੋਂ ਮਿਲ ਜੇ। ਬਈ ਮੈਨੂੰ ਵੀਰੇ ਮੇਰੇ ਗਰੁੱਪ ਦੇ ਵਿੱਚ ਮੇਰੇ ਕੰਟੈਕਟ ਇਸ ਟਾਈਮ ਵੀਰੇ 7000 ਨੰਬਰ ਦੀ ਲਿਸਟ ਆ, 8-10 ਜਣਿਆਂ ਨੇ ਤਾਂ ਮੈਨੂੰ ਫੋਨ ਆ ਗਏ ਵੀਰੇ ਵੀ ਤੇਰੇ ਕੋਲੇ ਤੇਰਾ ਲਿੰਕ ਤਗੜਾ ਵਾ, ਵੀ ਤੇਰੇ ਕੋਲੇ ਉਹ। ਮੈਂ ਕਿਹਾ ਭਰਾਵਾ ਸ਼ਰਮ ਕਰ, ਕੀ ਮੰਗੀ ਜਾਂਦਾ ਦੱਸ ਬਈ, ਘਰੇ ਮੇਰੀ ਵੀ ਵਾਈਫ ਆ, ਮੇਰੀ ਵੀ ਭੈਣ ਆ ਵੀਰੇ, ਸਾਰਾ ਕੁਛ ਮੇਰਾ, ਫੇਰ ਗਲਤ ਗੱਲਾਂ ਕੰਮ ਕਰੀ ਜਾਂਦੇ ਆ। ਮੈਂ ਕਹਿੰਦਾ ਉਸ ਤੋਂ ਬਾਅਦ ਵੀਰੇ ਉਹ ਬੰਦੇ ਦਾ ਮੈਨੂੰ ਫੋਨ ਆਇਆ, ਉਹਨੇ ਮਾਫੀ ਮੰਗੀ, ਕਹਿੰਦਾ ਯਾਰ ਹਰਪ੍ਰੀਤ ਯਾਰ ਭੈਣ ਮੇਰੀ ਵੀ ਘਰੇ ਆ, ਕਹਿੰਦਾ।
ਤੇ ਉਹ ਲੋਕਾਂ ਨੂੰ ਵੀਰੇ ਅਕਲ ਹੀ ਨਹੀਂ ਹੈਗੀ ਬਈ ਤੁਸੀਂ ਡਿਲੀਟ ਕਰਾਉਣ ਦੀ ਬਜਾਏ। ਹੁਣ ਮੈਂ ਕਹਿੰਦਾ ਪੁਲਿਸ ਨੇ ਇੰਨੀ ਕੁ ਕਾਰਵਾਈ ਕਰਨੀ ਆ ਨਾ ਵੀਰੇ, ਇੰਨੀ ਕੁ ਕਰਨੀ ਆ ਕਾਰਵਾਈ।
ਸ਼ੇਅਰ
ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ, ਇਹਦੇ 'ਚ ਉਹ ਵੀ ਬੰਦੇ ਰਗੜੇ ਜਾਣਗੇ ਜਿਹੜੇ ਬੰਦੇ ਇੱਕ ਦੂਜੇ ਨੂੰ ਜਿਵੇਂ ਪ੍ਰਾਈਵੇਟ ਗਰੁੱਪ ਨਹੀਂ ਬਣਾਏ ਹੁੰਦੇ ਉਹਨਾਂ 'ਚ, ਕਿਉਂਕਿ WhatsApp ਦੀ ਡਿਟੇਲ ਪੁਲਿਸ ਹਰ ਵੇਲੇ ਲੈ ਸਕਦੀ ਆ ਆਪਣੀ, ਮਿਲ ਜਾਂਦੀ ਆ ਵੀਰੇ ਆਰਾਮ ਨਾਲ।
ਕਰਦੇ ਸ਼ੇਅਰ ਕਰਦੇ ਗਰੁੱਪਾਂ WhatsApp ਦੀ ਡਿਟੇਲ ਵੀ ਆ ਸਕਦੀ।
ਬੋਲੋ ਡਿਟੇਲ WhatsApp ਦੀ ਪੁਲਿਸ 2 ਮਿੰਟ 'ਚ ਕਢਾ ਲੈਂਦੀ ਹੈ ਜੀ। ਉਹਦੇ ਜਿਵੇਂ ਤੁਸੀਂ ਮੇਰੇ ਨਾਲ ਚੈਟ ਕਰ ਰਹੇ ਹੋ, ਆਪਾਂ ਕੋਈ ਵਿੱਚ ਗਲਤ ਗੱਲਾਂ ਕੀਤੀਆਂ ਜਾਂ ਕੁਛ ਵੀ ਕੀਤਾ, ਉਹਨਾਂ ਨੇ ਵੀਰੇ ਕਢਾ ਲੈਣੀ ਡਿਟੇਲ। WhatsApp ਨੂੰ ਮੇਲ ਹੀ ਕਰਨੀ ਆ, ਉਹਨਾਂ ਨੇ ਜਦੀ ਦੱਸ ਦੇਣਾ ਬਈ ਆਹ ਬੰਦਾ ਇਹਨਾਂ ਟੱਚ 'ਚ ਸੀਗਾ ਜੀ।
ਇਸ ਕੇਸ ਤੋਂ ਬਚਣਾ ਨਹੀਂ,
ਹਾਂ, ਇਹ ਵੀਰੇ ਜਾਣੀ ਜਿਹੜੇ ਸੋਸ਼ਲ ਮੀਡੀਆ 'ਤੇ ਨਾ ਵਿਦਵਾਨ ਬਹੁਤ ਬੈਠੇ ਨੇ, ਬੜਾ ਆਪਣੇ ਆਪ ਨੂੰ ਖੱਬੀ ਖਾਂ ਸਮਝਦੇ ਨੇ, ਪਰ ਪੁਲਿਸ ਤੋਂ ਉੱਤੇ ਮੈਨੂੰ ਨਹੀਂ ਲੱਗਦਾ ਵੀਰੇ ਕੋਈ ਹੋਊ। ਪੁਲਿਸ ਚਾਹਵੇ ਵੀਰੇ, ਮੈਂ ਪੁਲਿਸ ਵਾਲਿਆਂ ਨਾਲ ਰਲ ਕੇ ਕੰਮ ਕਰਦਾ, ਮੈਂ ਬਹੁਤ ਹੈਲਪ ਕਰਦਾ। ਕਈ ਵਾਰੀ ਕੋਈ ਕੇਸ ਇੱਦਾਂ ਦੇ ਆ ਜਾਂਦੇ ਸਾਡੇ ਕੋਲੇ, ਪਰ ਪੇਸ਼ੈਂਸ ਰੱਖਣੀ ਪੈਂਦੀ ਆ। ਹੁਣ ਮੇਰੇ ਕੋਲੇ ਕਈ ਇੱਕ ਦੋ ਕੇਸ ਇੱਦਾਂ ਦੇ ਆਏ ਹੋਏ ਆ, ਮੈਂ ਉਹਨਾਂ ਦੀਆਂ ਵੀਡੀਓ ਡਿਲੀਟ ਕਰਾਉਣੀਆਂ ਨੇ। ਜੇ ਬੰਦਾ ਪੇਸ਼ੈਂਸ ਰੱਖੂ ਵੀਰੇ ਕੰਮ ਹੋਊ, ਜੇ ਬੰਦਾ ਕਾਹਲੀਆਂ ਕਾਹਲੀਆਂ ਕਰੀ ਚੱਲੂ, ਅੱਜ ਕਰਾ ਦੇ ਅੱਜ ਕਰਾ ਦੇ, ਟਾਈਮ ਵੀਰੇ AI ਆ ਯਾਰ, ਉੱਥੇ ਕਿਹੜਾ ਕੋਈ ਬੰਦਾ ਬੈਠਾ ਜਿਹਨੂੰ ਮੈਂ ਫੋਨ ਕਰਕੇ ਕਹਿ ਦੂੰ ਕਰੀ ਡਿਲੀਟ।
ਟਾਈਮ ਲੱਗਦਾ, ਕਰੀ ਡਿਲੀਟ ਕਰੀ ਜਲਦੀ ਹੈ।
ਇਹ ਤਾਂ AI ਨੇ ਵੀਰੇ ਕੰਮ ਕਰਨਾ।
ਬਾਈ ਜੀ, ਇੱਕ ਹੋਰ ਗੱਲ ਆ ਵੀ ਇਹ ਨਹੀਂ ਲੱਗਦਾ ਵੀ ਇਹ ਲੋਕਾਂ ਨੇ ਪਤਾ ਨਹੀਂ ਧੰਦਾ ਬਣਾ ਲਿਆ, ਕੀ ਬਣਾ ਲਿਆ, ਵੀ ਇਸ ਜਿਹੜੇ ਟੈਲੀਗ੍ਰਾਮ ਲੋਕੀ ਬਣਾਈ ਬੈਠੇ ਹੋਏ ਆ, ਗਰੁੱਪ ਬਣਾਈ ਬੈਠੇ ਹੁੰਦੇ ਆ, ਇੱਦਾਂ ਹੀ ਕਿਸੇ ਧੀ ਭੈਣ ਦੀ ਵੀਡੀਓ ਵਾਇਰਲ ਕਰ ਦਿੰਦੇ ਆ। ਕਈ ਵਾਰੀ ਤਾਂ ਵੀਡੀਓ ਵੀ AI generated ਹੁੰਦੀ ਹੈ। ਕਈ ਵਾਰੀ ਚਲੋ ਇਹ ਗੱਲ ਹੁੰਦੀ ਹੈ ਵੀ ਬੰਦਾ ਆਪਣੇ ਪਾਰਟਨਰ ਨਾਲ ਹੀ ਹੁੰਦਾ, ਬਾਅਦ 'ਚੋਂ ਲੜਾਈ ਹੋ ਜਾਂਦੀ ਆ, ਉਹ ਵੀਡੀਓ ਸ਼ੇਅਰ ਕਰ ਦਿੰਦੇ ਆ। ਇਹ ਕੀ ਚੱਲ ਕੀ ਰਿਹਾ ਹੈ? ਇਹ ਪੈਸੇ ਦਾ ਸਾਰਾ ਵਪਾਰ ਹੈ।
ਵੀਰੇ ਮੈਂ ਤੁਹਾਨੂੰ ਸੱਚ ਦੱਸਣ ਲੱਗਿਆ ਜੀ ਇੱਕ ਚੀਜ਼, ਮੈਨੂੰ ਤਾਂ ਹਾਲੇ ਤੱਕ ਇਹ ਨਹੀਂ ਸਮਝ ਆਈ ਵੀ ਵੀਡੀਓ ਬਣਾਉਣਾ ਇਹੋ ਜਿਹੇ ਟਾਈਮ ਦੇ ਵਿੱਚ ਕੀ ਲੋੜ ਪੈ ਜਾਂਦੀ ਹੈ ਵੀਰੇ। ਵੀਡੀਓ ਤਾਂ ਫਿਰ ਉਹੀ ਬਣਾਊਗਾ ਨਾ ਜਿਹੜਾ ਬਲੈਕਮੇਲ ਕਰੂਗਾ ਵੀਰੇ, ਠੀਕ ਹੈ ਜੀ। ਹੁਣ ਮੇਰਾ ਵੀ ਪਾਸਟ ਸੀ ਵੀਰੇ, ਜਾਣੀ ਕੁਛ ਵੀ ਆ ਮੈਰਿਜ ਹੋਈ, ਹੁਣ ਮੈਂ ਥੋੜ੍ਹੀ ਵੀ ਇੱਦਾਂ ਵੀ ਬੰਦੇ ਵੀਡੀਓ ਬਣਾ ਲੈਣਗੇ। ਇਹ ਅਸਲ ਦੇ ਵਿੱਚ ਵੀਰੇ ਗੱਲ ਕੀ ਹੈ ਜੀ, ਸਾਰੇ ਲੋਕਾਂ ਦੇ ਨਾ ਦਿਮਾਗ ਆ ਜਿਹੜੇ ਇੰਟਰਨੈਟ ਨੇ ਖਰਾਬ ਕਰਤੇ ਆ। ਉਹ ਸਾਰਾ ਦਿਨ ਵੀਰੇ ਉਹੋ ਜਿਹਾ ਸੁਣੀ ਜਾਣਾ, ਉਹੋ ਜਿਹਾ ਦੇਖੀ ਜਾਣਾ, ਉਹੋ ਜਿਹਾ ਪਹਿਨੀ ਜਾਣਾ, ਉਹੋ ਜਿਹਾ ਕਰੀ ਜਾਣਾ ਅਤੇ ਆਪਣੇ ਆਪ ਨੂੰ ਸਮਝੀ ਜਾਣਾ ਬਈ ਮੈਂ ਹੀ ਕੌਰ ਆ, ਹੈ ਨਾ, ਵੀ ਮੈਂ ਹੀ ਇਹ ਆ। ਪਰ ਇਹ ਵਹਿਮ ਆ ਵੀਰੇ ਇੰਟਰਨੈਟ ਦਾ, ਕੋਈ ਪਰਮਾਤਮਾ ਵੀ ਕੋਈ ਚੀਜ਼ ਆ। ਜੇ ਅੱਜ ਉਹ ਕੁੜੀ 'ਤੇ ਦੁੱਖ ਆਇਆ ਤਾਂ ਕੱਲ੍ਹ ਨੂੰ ਸੁੱਖ ਵੀ ਉਹਨੂੰ ਆਊਗਾ, ਪਰ ਉਹ ਜੇ ਮੁੰਡੇ ਨੇ ਗਲਤ ਕੰਮ ਕੀਤਾ ਕੱਲ੍ਹ ਨੂੰ ਸਜ਼ਾ ਵੀ ਉਹਨੂੰ ਰੱਬ ਦਊਗਾ।
ਗੱਲ ਐ ਜੇ ਪੁਲਿਸ ਨਹੀਂ ਫੜਦੀ, ਜੇ ਪੁਲਿਸ ਨੂੰ ਨਹੀਂ ਵੀ ਟਰੈਕ ਕਰ ਪਾਉਂਦੀ, ਤਾਂ ਉਹ ਨੀਲੀ ਛਤਰੀ ਵਾਲਾ ਹੈਗਾ, ਉਹ ਰੱਬ ਹੈ।
ਉਹ ਤਾਂ ਵੀਰੇ ਫਿਰ ਬੈਠਾ ਹੀ ਹੈ ਜੀ, ਉਹ ਤਾਂ ਵੱਡੇ ਵੱਡਿਆਂ ਦੇ ਤੁਹਾਨੂੰ ਆਪਾਂ ਕਿੰਨੇ ਦੇਖਿਆ ਵੀਰੇ ਡਿੱਗਦੇ, ਠੀਕ ਹੈ ਜੀ। ਬਾਕੀ ਮੈਂ ਤਾਂ ਲੋਕਾਂ ਨੂੰ ਵੀਰੇ ਇੱਕੋ ਹੀ ਅਪੀਲ ਕਰਨਾ ਚਾਹੁੰਦਾ, ਇਹੋ ਜਿਹੀਆਂ ਵੀਡੀਓ ਤੁਸੀਂ ਕਿਸੇ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਆਪਣੀ ਫੈਮਿਲੀ ਬੈਕਗਰਾਊਂਡ ਜ਼ਰੂਰ ਦੇਖਿਆ ਕਰੋ ਬਈ ਆਪਾਂ ਕਿੱਥੇ ਖੜ੍ਹੇ ਹਾਂ।
ਕਿਉਂਕਿ ਵੀਰੇ ਫੈਮਿਲੀ ਤੋਂ ਉੱਤੇ ਤਾਂ ਕੋਈ ਹੈ ਨਹੀਂਗਾ।
ਇੱਕ ਇਹ ਗੱਲ ਦੱਸੋ, ਸਨੈਪਚੈਟ ਨੂੰ ਸਭ ਤੋਂ ਜ਼ਿਆਦਾ ਸੇਫ ਮੰਨਿਆ ਜਾਂਦਾ, ਕਹਿੰਦੇ ਆ ਸਨੈਪਚੈਟ ਦਾ ਡਾਟਾ ਜਿਹੜਾ ਸਿਕਿਉਰ ਹੈ, ਇੱਥੇ ਤੱਕ ਕਿ ਜਿਹੜੀਆਂ ਸਟੋਰੀਜ਼ ਪੈਂਦੀਆਂ ਉਹ 24 ਘੰਟੇ ਬਾਅਦ ਜਿਹੜੀਆਂ ਉਹ ਤੁਸੀਂ ਦੇਖ ਨਹੀਂ ਸਕਦੇ ਜਿਹੜੀਆਂ ਸਨੈਪਚੈਟ ਪੈਂਦੀ ਆ। ਉਸ ਤੋਂ ਬਾਅਦ ਜੇ ਕਿਸੇ ਨੂੰ ਡਾਟਾ ਭੇਜਿਆ ਜਾਂਦਾ ਉਹ ਵਨ ਟਾਈਮ ਉਹ ਬੰਦਾ ਦੇਖ ਸਕਦਾ, ਉਸ ਤੋਂ ਬਾਅਦ ਉਹ ਡਾਟਾ ਆਪੇ ਡਿਲੀਟ ਹੋ ਜਾਂਦਾ। ਪਰ ਜਿਹੜੇ ਆਪਾਂ ਪਿਛਲਾ ਕੇਸ ਦੇਖਦੇ ਹਾਂ, ਉਹ ਕੁੱਲੜ ਪੀਜ਼ੇ ਵਾਲਾ ਕੇਸ ਸੀਗਾ, ਉਸ ਦੇ ਵਿੱਚ ਉਹ ਲਗਾਤਾਰ ਸਨੈਪਚੈਟ 'ਤੇ ਇਲਜ਼ਾਮ ਲਗਾਉਂਦੇ ਰਹੇ ਵੀ ਸਾਡੀ ਵੀਡੀਓ ਸਨੈਪਚੈਟ ਤੋਂ ਵਾਇਰਲ ਹੋਈਆਂ, ਕਿਸੇ ਨੇ ਸਾਡੇ ਫੋਨ 'ਚੋਂ ਸਨੈਪਚੈਟ 'ਚੋਂ ਕੱਢ ਲਈਆਂ। ਅਤੇ ਸਨੈਪਚੈਟ 'ਚ ਵੀ ਡਾਟਾ ਇਸ ਤਰੀਕੇ ਨਾਲ ਜਿਹੜਾ ਉਹ ਸਿਕਿਉਰ ਹੈ ਕਿ ਨਹੀਂ ਹੈ, ਜਾਂ ਇਸੇ ਤਰੀਕੇ ਨਾਲ ਵਾਇਰਲ ਹੋ ਜਾਂਦਾ?
ਦੇਖੋ, ਮੈਂ ਸਨੈਪਚੈਟ ਦੇ ਤੁਹਾਨੂੰ ਦੋ ਤੱਥ ਦੱਸਣਾ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਸਾਈਬਰ ਸੈੱਲ ਆ, ਆਪਣੀ ਗੌਰਮੈਂਟ ਆ ਜਿਹੜੀ, ਉਹਨਾਂ ਕੋਲੇ ਆਪਣੀ ਸਨੈਪਚੈਟ ਦੀ ਸਾਰੀ ਡਿਟੇਲ ਹੁੰਦੀ ਹੈ ਜੀ। ਕਿਉਂਕਿ ਜਿਹੜੀਆਂ ਐਪਲੀਕੇਸ਼ਨਾਂ ਅਲਾਓ ਨੇ ਆਪਣੇ ਦੇਸ਼ 'ਚ, ਜਿਵੇਂ ਫੇਸਬੁੱਕ, ਇੰਸਟਾ, ਸਨੈਪਚੈਟ, YouTube ਹੋ ਗਈ, ਉਹ ਆਪਣੀ ਗੌਰਮੈਂਟ ਦੇ ਥਰੂ ਹੀ ਆਉਂਦੀਆਂ ਨੇ। ਜਿਵੇਂ ਟਿਕਟੋਕ ਬੈਨ ਆ ਤਾਂ ਬੈਨ ਆ ਉਹ, ਠੀਕ ਹੈ ਜੀ। ਅਤੇ ਦੂਜੀ ਰਹਿ ਗਈ ਗੱਲ ਵੀਰੇ, ਲੋਕੀ ਕਹਿੰਦੇ ਸਾਡਾ ਸਨੈਪਚੈਟ ਤੋਂ ਡਾਟਾ ਵਾਇਰਲ ਹੋ ਗਿਆ, ਲੀਕ ਹੋ ਗਿਆ, ਕਿਸੇ ਨੇ ਸ਼ੇਅਰ ਕਰਤੀਆਂ, ਭੇਜਤੀਆਂ, ਉਹ ਕਰਤੀਆਂ। ਉਹਦੇ 'ਚ ਕੀ ਹੁੰਦਾ ਜੀ, ਲੋਕੀ ਨਾ ਮਾਈ ਆਈਜ਼ ਦੇ ਵਿੱਚ ਡਾਟਾ ਰੱਖ ਕੇ ਨਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਿਕਿਉਰ ਫੀਲ ਕਰਨ ਲੱਗ ਜਾਂਦੇ ਆ ਵੀ ਜੇ ਬੰਦਾ ਪਾਸਵਰਡ ਭੁੱਲ ਗਿਆ, ਫੋਰਗੇਟ ਮਾਰੂਗਾ ਤਾਂ ਡਾਟਾ ਜਿਹੜਾ ਉਹ ਰੇਜ਼ ਹੋ ਜਾਊਗਾ। ਚਲੋ ਇਹ ਆਪਸ਼ਨ ਹੈਗੀ ਆ, ਮੈਂ ਮੰਨਦਾ ਰੇਜ਼ ਹੋ ਜਾਂਦੇ ਨੇ ਡਾਟੇ, ਪਰ ਵੀਰੇ ਕਈ ਵਾਰੀ ਕੀ ਹੁੰਦਾ, ਤੁਹਾਡਾ ਜਿਹੜਾ ਡਾਟਾ ਹੁੰਦਾ ਉਹ ਸਨੈਪਚੈਟ ਦੇ ਵਿੱਚ ਐਡ ਹੁੰਦਾ। ਜਦੋਂ ਆਪਾਂ ਦੇਖਦੇ ਨਹੀਂ ਥੱਲੇ ਵੀਡੀਓ ਆ ਜਾਂਦੀਆਂ ਜਿਹੜੀਆਂ ਆਪਾਂ ਸੇਵ ਕਰ ਲੈਂਦੇ ਹਾਂ, ਸੇਵ ਕਰ ਲੈਂਦੇ ਹਾਂ, ਸੇਵ ਕਰ ਲੈਂਦੇ, ਉਹ ਮਾਈ ਆਈਜ਼ ਦੇ ਵਿੱਚ ਥੋੜ੍ਹੀ ਆ, ਉਹ ਤਾਂ ਡਾਇਰੈਕਟ ਨੇ। ਉਹ ਕੀ ਆ ਵੀਰੇ, ਮੈਂ ਦੋ ਤਿੰਨ ਤਰੀਕਿਆਂ ਨਾਲ ਸ਼ੇਅਰ ਕਰ ਸਕਦਾ। ਜੇ ਮੇਰੇ ਕੋਲੇ ਤੁਹਾਡੇ ਫੋਨ ਦਾ ਪਾਸਕੋਡ ਹੈਗਾ, ਕਿਉਂਕਿ ਜਿੰਨੀਆਂ ਵੀ ਵੀਰੇ ਵੀਡੀਓ ਲੀਕ ਹੁੰਦੀਆਂ ਨੇ ਕਿਸੇ ਦੀਆਂ ਵੀ, ਉਹਨਾਂ ਦੇ ਵਿੱਚੋਂ ਇੱਕੋ ਹੀ ਗੱਲ ਆਉਂਦੀ ਆ ਵੀ ਮੇਰਾ ਫੋਨ ਦਾ ਪਾਸਵਰਡ ਉਹ ਬੰਦੇ ਕੋਲੇ ਸੀ, ਮੇਰੇ ਫੋਨ ਦਾ ਉਹਦੇ ਕੋਲੇ ਪਾਸਵਰਡ ਸੀ, ਉਹਨੇ ਮੇਰਾ ਫੋਨ ਫੋਰਗੇਟ ਕਰ ਲਿਆ, ਉਹਨੇ ਪਾਸਵਰਡ ਐਂ ਕਰਤਾ, ਉਹਨੇ ਪਾਸਵਰਡ ਫੋਰਗੇਟ ਕਰ ਲਿਆ, ਉਹਨੇ ਐਂ ਕਰਤਾ, ਉਹਨੂੰ ਪਤਾ ਸੀ ਮੇਰਾ, ਉਹਨੂੰ। ਉਹ ਸਨੈਪਚੈਟ ਦੇ ਵਿੱਚ ਵੀ ਵੀਰੇ ਸੇਮ ਚੀਜ਼ ਹੀ ਆ। ਉਹ 'ਚ ਕੀ ਹੁੰਦਾ ਜੀ ਕਿ ਬੰਦਾ ਸਨੈਪਚੈਟ ਖੋਲ੍ਹੂਗਾ, ਕਿਉਂਕਿ ਕਈਆਂ ਨੇ ਤਾਂ ਆਈਫੋਨ 'ਚ ਤਾਂ ਤਕਰੀਬਨ ਸਨੈਪਚੈਟ ਨੂੰ ਅੱਜ ਕੱਲ੍ਹ ਤਾਂ ਚਲੋ ਆਪਸ਼ਨ ਆ ਗਈ, ਪਹਿਲਾਂ ਤਾਂ ਲੋਕ ਵੀ ਨਹੀਂ ਹੁੰਦੇ ਸੀ, ਸਿੱਧੀ ਓਪਨ ਹੋ ਜਾਂਦੀ ਸੀ। ਉਹ ਲੋਕੀ ਖੋਲ੍ਹ ਕੇ ਜੀ ਉੱਥੋਂ ਏਅਰ ਡਰੋਪ ਕਰ ਲੈਂਦੇ ਸੀ ਜਾਂ ਫਿਰ ਇੱਕ ਦੂਜੇ ਨੂੰ ਸੈਂਡ ਕਰਕੇ ਸੇਵ ਕਰਕੇ ਡਿਲੀਟ। ਉਹ ਤਾਂ ਤੁਹਾਨੂੰ ਪਤਾ 24 ਘੰਟੇ ਬਾਅਦ ਮੈਸੇਜ ਉੱਡੀ ਜਾਂਦੇ ਆ। ਅਤੇ ਇਹ ਗੱਲਾਂ ਵੀਰੇ ਤੁਹਾਡਾ ਵਹਿਮ ਹੈ ਜੀ, ਕੋਈ ਵੀ ਐਪ ਹਾਲੇ ਤੱਕ ਸਿਕਿਉਰ ਨਹੀਂ ਬਣੀ ਜਿਹੜੀ ਕਹਿ ਦੇਵੇ ਵੀ ਤੁਹਾਡਾ ਡਾਟਾ ਨਹੀਂ ਲੀਕ ਹੋਊਗਾ। ਹਾਂ, ਇੱਕ ਦੋ ਐਪ ਇੱਦਾਂ ਦੇ ਨੇ ਜਿਹੜੇ ਹਾਲੇ ਵੀ ਸਿਕਿਉਰ ਨੇ, ਉਹ ਇਨਕ੍ਰਿਪਟਡ ਐਪ ਨੇ, ਉਹਨਾਂ ਦਾ ਹੱਲ ਹੀ ਨਹੀਂ ਹੈਗਾ ਕੋਈ। ਉਹ ਆਪਣਾ ਜਿਹੜਾ ਸੋਸ਼ਲ ਆ ਉਹ ਯੂਜ਼ ਹੀ ਨਹੀਂ ਕਰਦਾ ਐਪਾਂ ਨੂੰ।
ਜਿਵੇਂ ਕਈ ਵਾਰੀ ਹੁੰਦਾ, ਕਈਆਂ ਦੀ ਵੀਡੀਓ ਕਾਲਸ ਜਿਹੜੀਆਂ ਹੁੰਦੀਆਂ ਉਹ ਤੱਕ ਵਾਇਰਲ ਹੋ ਜਾਂਦੀਆਂ ਤੇ ਦੋਨੋਂ ਸਾਈਡ ਕਹਿੰਦੇ ਵੀ ਅਸੀਂ ਵਾਇਰਲ ਹੀ ਨਹੀਂ ਕੀਤੀਆਂ, ਇਹ ਵੀ ਗੱਲਾਂ ਹੁੰਦੀਆਂ ਨੇ। ਕਈ ਵਾਰੀ ਹੁੰਦਾ, ਚਲੋ ਕਈ ਕੇਸਿਸ 'ਚ ਹੁੰਦਾ, ਜਿਵੇਂ ਆਹ ਕੇਸਿਸ 'ਚ ਵੀ ਕਿਹਾ ਜਾ ਰਿਹਾ ਵੀ ਇੱਕ ਬੰਦੇ ਨੇ ਵੀਡੀਓ ਜਿਹੜੀ ਆ ਉਹ ਵਾਇਰਲ ਕੀਤੀ ਹੈ, ਇਲਜ਼ਾਮ ਤਾਂ ਹਜੇ ਮੁੰਡੇ 'ਤੇ ਆ, ਚਲੋ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਦੂਜੇ ਪਾਸੇ ਇਹ ਗੱਲ ਹੈ ਵੀ ਇਹ ਵੀ ਹੋ ਸਕਦਾ ਵੀ ਦੋ ਵੀਡੀਓ ਕਾਲ ਬੰਦੇ ਕਰ ਰਹੇ ਆ ਤੇ ਤੀਜਾ ਤੁਹਾਡੇ ਫੋਨ ਨੂੰ ਹੈਕ ਕਰਕੇ ਕੋਈ ਬੰਦਾ ਉਹਨਾਂ ਉਸ ਵੀਡੀਓ ਕਾਲ ਨੂੰ ਜਿਹੜਾ ਹੈ ਉਹ ਕਿਸੇ ਨਾ ਕਿਸੇ ਤਰੀਕੇ ਵਾਇਰਲ ਕਰ ਸਕਦਾ।
ਨਹੀਂ, ਇੱਦਾਂ ਨਹੀਂ ਹੋ ਸਕਦਾ ਵੀਰੇ। ਜਦ ਤੱਕ ਦੇਖੋ ਫੋਨ ਹੈਕ ਹੋਣਾ ਹੋਰ ਚੀਜ਼ ਆ, ਇਹ ਤਾਂ ਹੁਣ ਮੁੰਡਾ ਵੀ ਝੂਠ ਮਾਰ ਦੂਗਾ ਵੀ ਮੇਰਾ ਫੋਨ ਹੈਕ ਹੋ ਗਿਆ ਸੀਗਾ ਜੀ, ਵਿੱਚੋਂ ਨਿਕਲ ਗਈਆਂ। ਮਾੜਾ ਜਿਹਾ ਕਿਸੇ ਦਾ ਨੰਬਰ ਵੀ ਇੱਧਰ ਉੱਧਰ ਹੋ ਜਾਣਾ, ਆਪਾਂ ਨੂੰ ਭਾਜੜਾਂ ਪੈ ਜਾਂਦੀ ਆ ਵੀ ਮੇਰੇ ਫੋਨ 'ਚ ਕੀ ਹੋ ਗਿਆ, ਕੀ ਚੀਜ਼ ਆ ਗਈ। ਦੇਖੋ, ਜਿਹੜੀਆਂ ਇਸ ਕੇਸ ਦੇ ਵਿੱਚ ਵੀਡੀਓ ਵਾਇਰਲ ਹੋਈਆਂ ਨੇ, ਚਾਹੇ ਸਨੈਪਚੈਟ ਥਰੂ ਹੋਈਆਂ ਨੇ, ਚਾਹੇ ਕਿਸੇ ਏਅਰ ਡਰੋਪ ਨਾਲ ਹੋਈਆਂ ਨੇ, ਚਾਹੇ ਇਹ 99.99 ਕੰਮ ਮਾਲਕ ਦਾ। ਹੁਣ ਆ ਮੇਰਾ ਫੋਨ ਆ ਵੀਰੇ, ਤੁਸੀਂ ਆਪਾਂ ਇੰਟਰਵਿਊ ਕਰ ਰਹੇ ਹਾਂ, ਮੇਰਾ ਫੋਨ ਆ, ਮੈਂ ਤੁਹਾਨੂੰ ਫੜਾ ਦਿੰਦਾ, ਕਰਕੇ ਦਿਖਾਓ ਵਾਇਰਲ, ਕੱਢੋ ਮੇਰੀ ਫੋਟੋ ਕੋਈ ਪਾਓ ਨੈੱਟ 'ਤੇ। ਜਦ ਤੱਕ ਮੇਰਾ ਪਾਸਵਰਡ, ਹੁਣ ਮੇਰੀ ਦੁਕਾਨ 'ਤੇ ਮੁੰਡਾ ਇੱਕ ਜੋਬ ਕਰਦਾ, ਉਹਨੂੰ ਪਤਾ ਬਾਈ ਦੇ ਫੋਨ ਦਾ ਪਾਸਵਰਡ ਇਹ ਆ, ਮੈਂ ਉਰੇ ਪਰੇ ਹੁੰਦਾ, ਮੇਰਾ ਫੋਨ ਚਾਰਜ ਲੱਗਿਆ ਹੋਇਆ, ਉਹ ਕੁਛ ਕਰ ਦੇਵੇ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ। ਪਰ ਉਹ ਗੱਲ ਤੁਹਾਡਾ ਵਹਿਮ ਆ ਕਿ ਇਹਨੇ ਕੱਢਤੀਆਂ, ਇਹਨੇ ਕਰਤੀਆਂ। ਉਹ ਜਦ ਤੱਕ ਵੀਰੇ ਆਪਾਂ ਆਪਣੇ ਘਰ ਦਾ ਕੁੰਡਾ ਖੋਲ੍ਹਾਂਗੇ ਨਹੀਂ, ਕਿਸੇ ਨੂੰ ਐਂਟਰੀ ਨਹੀਂ ਦੇਵਾਂਗੇ, ਬੰਦਾ ਵੀਰੇ ਆਪਣੇ ਘਰੇ ਕਿਵੇਂ ਵੜ ਜੂਗਾ?
ਪਰ ਇਹ ਵੀ ਗੱਲ ਆ ਵੀ ਇਹ ਵੀ ਕਿਹਾ ਜਾਂਦਾ ਵੀ ਡਾਟਾ ਜੇ ਪਿਆ ਤਾਂ ਉਹ ਫੋਨ ਦੇ ਵਿੱਚ ਸਿਕਿਉਰ ਨਹੀਂ ਹੈਗਾ, ਕਿਉਂਕਿ ਜੇ ਐਪਲ ਦੀ ਵੀ ਗੱਲ ਕਰਦੇ ਆ, ਜੇਲ ਬ੍ਰੇਕ ਹੋ ਜਾਂਦਾ ਹੈ ਵੀ ਕਹਿੰਦੇ ਆ, ਤੇ ਜੇਲ ਬ੍ਰੇਕ ਹੋਣ ਤੋਂ ਬਾਅਦ ਡਾਟਾ ਵੀ ਵਾਪਸ ਆ ਜਾਂਦਾ।
ਉਹ ਤਾਂ ਵੀਰੇ ਫਿਰ ਅਲੱਗ ਚੀਜ਼ ਹੋ ਗਈ ਨਾ। ਹੁਣ ਅਸੀਂ ਵੀ ਕਰਦੇ ਹਾਂ, ਕਈ ਵਾਰੀ ਕਿਸੇ ਦੀਆਂ ਫੋਟੋਆਂ ਡਿਲੀਟ ਹੋ ਜਾਂਦੀਆਂ, ਅਸੀਂ ਰਿਕਵਰ ਕਰ ਲਈਦੀਆਂ, ਨਾਲ ਹੋਰ ਵੀ ਆ ਜਾਂਦੀਆਂ ਫੋਟੋਆਂ, ਹੋਰ ਵੀ ਬਹੁਤ ਕੁਛ ਕਰ ਲਈਦਾ। ਉਹ ਤਾਂ ਵੀਰੇ ਵੇ ਆਫ ਪਾਰਟ ਹੋ ਗਿਆ ਨਾ, ਉਹ ਤਾਂ ਅਲੱਗ ਚੀਜ਼ ਹੋ ਗਈ ਨਾ ਜੀ।
ਮਤਲਬ ਸਿੱਧੀ ਜਿਹੀ ਗੱਲ ਆ ਵੀ ਆਪਣੇ ਫੋਨ 'ਚ ਕੋਈ ਵੀ ਇਹੋ ਜਿਹੀ ਚੀਜ਼ ਰੱਖੋ ਹੀ ਨਾ, ਸਭ ਤੋਂ ਵੱਡੀ ਗੱਲ ਤਾਂ।
ਵੀਰੇ ਦੇਖੋ, ਲੋਕੀ ਕੀ ਕਰਦੇ ਆ, ਕੈਲਕੂਲੇਟਰ 'ਚ ਰੱਖ ਲੈਂਦੇ ਆ, ਠੀਕ ਹੈ ਜੀ। ਹੁਣ ਕੈਲਕੂਲੇਟਰ ਦੇ ਵਿੱਚ ਫੋਟੋ ਵਾਲਟ ਹੀ ਲੈ ਲਓ, ਇੱਕ ਐਪ ਆ ਫੋਟੋ ਵਾਲਟ, ਆਈਫੋਨ 'ਤੇ ਅੱਜ ਕੱਲ੍ਹ ਬਹੁਤ ਮਸ਼ਹੂਰ ਆ, ਕੈਲਕੂਲੇਟਰ ਵੀ ਨੇ। ਉਹ ਲੋਕੀ ਉਹਦਾ ਪ੍ਰੀਮੀਅਮ ਲੈ ਲੈਣਗੇ, ਉਹਦਾ ਕੀ ਲੈ ਲੈਣਗੇ, ਸਾਰਾ ਕੁਛ ਲੈ ਲੈਣਗੇ, ਉਹ 'ਤੇ ਰੱਖ ਦੇਣਗੇ, ਪ੍ਰਾਈਵੇਟ ਫੋਟੋਆਂ ਨੇ ਮੇਰੀਆਂ, ਆਹ ਨੇ, ਉਹ ਨੇ। ਸਾਡੇ ਨਾਲ ਵੀ ਹੁੰਦੇ ਕੇਸ, ਸਾਨੂੰ ਵੀ ਗਾਹਕ ਕਈ ਵਾਰੀ ਆ ਕੇ ਕਹਿ ਦਿੰਦਾ ਵੀਰੇ ਮੇਰੀ ਇਹ 'ਚ ਫੋਟੋਆਂ ਪਈਆਂ ਨੇ, ਡਿਲੀਟ ਨਾ ਹੋ ਜਾਣ, ਪਾਸਵਰਡ ਲੱਗਿਆ ਹੋਇਆ। ਉਹਦੇ ਮੈਟਰ ਦੇ ਵਿੱਚ ਕੀ ਹੁੰਦਾ ਵੀਰੇ, ਉਹ ਕਈ ਵਾਰੀ ਕੀ ਹੁੰਦਾ, ਹੈਕਰ ਉਹ ਕੰਪਨੀ ਦਾ ਜਿਹੜਾ ਡਿਵੈਲਪਰ ਹੈ ਨਾ, ਉਹਦੇ ਸਰਵਰ ਨੂੰ ਹੈਕ ਕਰ ਲੈਂਦੇ ਨੇ। ਤੁਸੀਂ ਨੋਟ ਕਰਿਓ, ਜੇ ਉਹ ਐਪ ਕਿਸੇ ਨੇ ਬਣਾਈ ਆ ਤਾਂ ਉਹ ਡਿਵੈਲਪਰ ਨੇ ਬਣਾਈ ਆ। ਜੇ ਉਹਦਾ ਸਰਵਰ ਹੈਕ ਹੋ ਗਿਆ ਤਾਂ ਐਪ ਉਹ ਜਿਹੜਾ ਡਾਟਾ ਆਪਣਾ ਕਿਹ 'ਚ ਪਿਆ ਉਹਨਾਂ ਦੇ ਸੋਫਟਵੇਅਰ 'ਚ, ਜੇ ਉਹਨਾਂ ਦਾ ਸਰਵਰ ਹੀ ਹੈਕ ਹੋ ਗਿਆ ਸੋਫਟਵੇਅਰ ਦਾ, ਤੁਹਾਡਾ ਡਾਟਾ ਤਾਂ ਉੱਥੇ ਤਾਂ ਪਿਆ ਹੀ ਆ ਵੀਰੇ। ਉਹ ਕਈ ਵਾਰੀ ਸੇਧ ਵੱਜ ਜਾਂਦੀ ਆ, ਇੱਦਾਂ ਦੇ ਸਿਸਟਮ ਹੋ ਜਾਂਦਾ। ਕਈ ਵਾਰੀ ਕੀ ਹੁੰਦਾ ਵੀਰੇ, ਕਈ ਵਾਰੀ ਸਾਨੂੰ ਕੋਈ ਬੰਦਾ ਮੈਨੂੰ ਟਰੇਸ ਕਰਨਾ ਪੈ ਜੇ, ਮੈਂ ਉਹਨੂੰ ਲਿੰਕ ਭੇਜ ਕੇ ਟਰੇਸ ਕਰ ਲੈਂਦਾ ਕਿੱਥੇ ਬੈਠਾ ਉਹ। ਬਹੁਤ ਚੀਜ਼ਾਂ ਨੇ ਜੇ ਆਪਾਂ ਡੂੰਘਾਈ ਨਾਲ, ਪਰ ਜਿਹੜੀਆਂ ਆਹ ਕੇਸ ਦੇ ਵਿੱਚ ਵੀਡੀਓ ਹੋਈਆਂ ਨੇ ਵੀਰੇ, ਮੈਨੂੰ ਨਹੀਂ ਲੱਗਦਾ ਨਾ ਹੈਕ ਹੋ ਕੇ ਹੋਈਆਂ ਨੇ, ਡੀਐਮ ਕਰ ਜਾਂ ਕੁਝ ਵੀ ਕਹਤਾ, ਮੈਂ ਚੈਲੰਜ ਕਰਕੇ ਕਹਿੰਦਾ ਵੀਰੇ, ਉਹ ਕਮੈਂਟ ਤੁਸੀਂ ਸਕਰੀਨਸ਼ਾਟ ਲੈ ਲਿਓ, ਠੀਕ ਹੈ ਜੀ, ਉਹ ਆਈਡੀ 2 ਦਿਨਾਂ ਬਾਅਦ ਚੈੱਕ ਕਰ ਲਿਓ ਕਿੱਥੇ ਪਹੁੰਚੀ ਹੋਊਗੀ।
ਨਹੀਂ ਨਹੀਂ,
ਜਾਂ ਤਾਂ ਮੈਂ ਬੰਦੇ ਦੀ ਡਿਟੇਲ ਕਢਾ ਕੇ ਉਹਨੂੰ ਡਾਇਰੈਕਟ WhatsApp ਕਰਕੇ ਉਹਨੂੰ ਕਹਿਣਾ ਤੈਨੂੰ ਭੇਜਦਾ ਹੁਣ ਕੌਣ ਆ ਰਿਹਾ, ਸਿਸਟਮ ਕਰਾ ਕੇ, ਜਾਂ ਫਿਰ ਉਹਦੀ ਵੀਰੇ ਜੇ ਬੰਦਾ ਬਾਹਰ ਬੈਠਾ ਹੋਇਆ ਉਹਦੀ ਆਈਡੀ ਕਰ ਦਾਂਗੇ ਫਿਰ।
ਧੰਨਵਾਦ ਬਾਈ ਜੀ ਤੁਹਾਡਾ।
ਬਹੁਤ ਬਹੁਤ thank you ਵੀਰੇ।
ਸੋ ਜਿਵੇਂ ਕਿ ਗੱਲਬਾਤ ਕੀਤੀ ਹੈ, ਗੱਲਬਾਤ ਤੁਸੀਂ ਸਾਰੀ ਸੁਣ ਹੀ ਲਈ ਹੋਏਗੀ। ਸਭ ਤੋਂ ਵੱਡੀ ਗੱਲ ਹੈ ਵੈ ਵੀ ਹੁਣ ਇਸ ਵੀਡੀਓ ਨੂੰ ਕੋਈ ਨਾ ਸ਼ੇਅਰ ਕਰੋ, ਜੇ ਸ਼ੇਅਰ ਕੀਤੀ ਹੋਇਆ ਤਾਂ ਡਿਲੀਟ ਕਰ ਦਿਓ। ਤਾਂ ਮੈਂ ਪਹਿਲੇ ਦਿਨ ਤੋਂ ਇਹ ਕਹਿ ਰਿਹਾ, ਜਿਹਦੇ ਕੋਲ ਵੀ ਵੀਡੀਓ ਹੈ ਉਸ ਨੂੰ ਡਿਲੀਟ ਕਰ ਦਿਓ। ਇਹ ਨਾ ਹੋਵੇ ਕਾਰਵਾਈ ਤੁਹਾਡੇ ਤੇ ਹੋ ਜੇ ਵੀ ਇਸ ਤਰੀਕੇ ਨਾਲ ਤੁਸੀਂ ਵੀਡੀਓ ਸ਼ੇਅਰ ਕਰੀ ਜਾ ਰਹੇ ਹੋ ਤੇ ਕਾਰਵਾਈ ਅਗਲੀ ਤੁਹਾਡੇ ਤੇ ਹੋ ਜੇ, ਤੇ ਜਿਨ੍ਹਾਂ ਨੇ ਸ਼ੇਅਰ ਕੀਤੀਆਂ ਹੋਈਆਂ ਨੇ ਉਹਨਾਂ ਤੇ ਵੀ ਕਾਰਵਾਈ ਹੋ ਸਕਦੀ ਹੈ। ਪਹਿਲੀ ਤਾਂ ਗੱਲ ਮੈਂ ਉਹਨਾਂ ਨੂੰ ਚੰਗਾ ਵੀ ਕਹਾਂਗਾ ਜਿਨ੍ਹਾਂ ਨੂੰ ਪਤਾ ਸੀ ਵੀ ਇਹੋ ਜਿਹੀ ਵੀਡੀਓ ਵਾਇਰਲ ਹੋਈ ਹੈ, ਨਾ ਤਾਂ ਉਹਨਾਂ ਨੇ ਕਿਸੇ ਕੋਲ ਮੰਗੀ, ਨਾ ਹੀ ਸ਼ੇਅਰ ਕੀਤੀ ਅਤੇ ਇਸ ਨੂੰ ਪੂਰੀ ਤਰੀਕੇ ਨਾਲ ਇਗਨੋਰ ਕੀਤਾ। ਜਦੋਂ ਸਾਰਾ ਪੰਜਾਬ ਇਸ ਤਰੀਕੇ ਨਾਲ ਕਰੇਗਾ ਤੇ ਇਹੋ ਜਿਹੀਆਂ ਵੀਡੀਓ ਵਾਇਰਲ ਹੋਣੀਆਂ ਵੀ ਬੰਦ ਹੋ ਜਾਣਗੀਆਂ। ਇਹ ਪੰਜਾਬੀਆਂ ਦੇ ਹੱਥ ਹੀ ਹੈ ਵੀ ਤੁਸੀਂ ਇਹਨਾਂ ਵੀਡੀਓਜ਼ ਨੂੰ ਵਾਇਰਲ ਹੋਣ ਤੋਂ ਰੋਕਣਾ ਜਾਂ ਇੱਦਾਂ ਹੀ ਲੱਗੇ ਰਹਿਣਾ। ਤੇ ਇੱਦਾਂ ਹੀ ਲੱਗੇ ਰਹੇ ਤਾਂ ਇਹ ਨਾ ਸੋਚਿਓ ਵੀ ਤੁਹਾਨੂੰ ਕੋਈ ਛੱਡ ਦੇਗਾ, ਇੱਕ ਨਾ ਇੱਕ ਦਿਨ ਪੁਲਿਸ ਤੁਹਾਨੂੰ ਫੜ ਲਏਗੀ। ਪੁਲਿਸ ਨਹੀਂ ਫੜਦੀ ਤਾਂ ਉਸ ਰੱਬ ਤੋਂ ਜ਼ਰੂਰ ਡਰਿਓ। ਸੋ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।